ਤੇ ਤੇਰੇ ਕਹਿਣ ਦਾ ਕੀ ਮਤਲਬ? ਜਿਵੇਂ ਨਾ ਸਾਢੇ ਤਿੰਨ ਲੱਖ ਰੁਪਈਆ ਗਿਆ ਨਾ, ਉਵੇਂ ਹੀ ਤੇਰਾ ਇਹ ਸਿਆਉਣਾ ਗਿਆ, ਦੇਤਾ ਹੋਊਗਾ ਆਪਦੇ ਉਹ ਯਾਰ ਨੂੰ।
ਹਾਏ ਭਾਬੀ, ਮੇਰੇ ਤਾਂ ਐਡਾ ਇਲਜ਼ਾਮ ਕਾਹਤੋਂ ਲਾਈ ਜਾਂਦੇ ਆ? ਨਾਲੇ ਐਵੇਂ ਨਾ ਮੈਨੂੰ ਚੌਵੀ ਘੰਟੇ ਇਹੋ ਜਿਹੀਆਂ ਗੱਲਾਂ ਕਿਹਾ ਕਰੋ। ਮੈਨੂੰ ਤਾਂ ਇਹਦੀ ਫਿਕਰ ਲੱਗ ਗਈ ਹੁਣ ਵੀ ਸੈੱਟ ਗਿਆ ਤਾਂ ਗਿਆ ਕਿੱਧਰ। ਹਾਏ ਮੈਂ ਕੀ ਕਰਾਂ ਵੀਰੇ ਨੂੰ ਕੀ ਜਵਾਬ ਦਊਂ?
ਉਹੀ ਰੂੜੀਆਂ ਵਾਲੇ ਕੋਲੇ ਗਿਆ ਹੋਊਗਾ ਜਿਹੜਾ ਮੂੰਹ ਬੰਨ ਬੰਨ ਤੈਨੂੰ ਮਿਲਣ ਆਉਂਦਾ ਹੈ।
ਭਾਬੀ ਦੇਖ, ਇਹ ਗੱਲਾਂ ਤਾਂ ਮੈਂ ਤੈਨੂੰ ਬਾਹਲੇ ਵਾਰੀ ਕਹਿ ਚੁੱਕੀ ਵੀ ਮੈਨੂੰ ਕੋਈ ਨਹੀਂ ਮਿਲਣ ਆਉਂਦਾ ਹੈਗਾ, ਕਿਉਂ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਰਹਿੰਦੇ ਹੋ? ਮੈਂ ਤਾਂ ਹੁਣ ਆਈ।
ਨਾ ਫਿਰ ਤੁਹਾਨੂੰ ਦੋਨਾਂ ਭੈਣ ਭਰਾਵਾਂ ਨੂੰ ਮੇਰੇ ਪੇਕਿਆਂ ਤੇ ਇਲਜ਼ਾਮ ਲਾਉਣਾ ਤਾਂ ਆਉਂਦਾ ਹੈ ਵੀ ਤੇਰੇ ਪੇਕਿਆਂ ਕੋਲੇ ਚੀਜ਼ਾਂ ਹੋਣਗੀਆਂ, ਫਿਰ ਹੁਣ ਆ ਵੀ ਇਲਜ਼ਾਮ ਲਾ ਦੇ ਵੀ ਮੇਰੇ ਪੇਕੇ ਲੈ ਗਏ ਹੋਣਗੇ ਤੇਰਾ ਸਿਉਣਾ ਚੱਕ ਕੇ। ਉਹਨਾਂ ਨੂੰ ਤਾਂ ਇਹ ਗੱਲ ਦੀ ਖਬਰ ਵੀ ਨਹੀਂ।
ਭਾਬੀ ਦੇਖ, ਨਾ ਤਾਂ ਮੈਂ ਪਹਿਲਾਂ ਕਿਹਾ ਤੇਰੇ ਪੇਕਿਆਂ ਨੂੰ ਵੀ ਉਹਨਾਂ ਨੇ ਹਨਾ ਉਹ ਸਾਢੇ ਤਿੰਨ ਲੱਖ ਰੁਪਇਆ ਲੈ ਲਿਆ, ਤੇ ਨਾ ਮੈਂ ਅੱਜ ਕਹਿੰਨੀ ਆ ਵੀ ਉਹ ਮੇਰਾ ਸੈੱਟ ਲੈ ਗਏ।
ਨਹੀਂ ਤੂੰ ਤਾਂ ਨਹੀਂ ਕਹਿੰਦੀ, ਤੇਰਾ ਭਰਾ ਤਾਂ ਹਟਦਾ ਨਹੀਂ ਬੋਲਣ ਕੰਨੂ, ਉਹ ਤਾਂ ਮੈਨੂੰ ਆਈ ਵਾਰ ਮਿਹਣੇ ਦਿੰਦਾ ਹੈ। ਉਹ ਕਹਿ ਦਿੰਦਾ ਵੀ ਉਹ ਨੰਗਾਂ ਨੂੰ ਖਵਾਉਣੀ ਹੈ, ਨਾਲੇ ਤਾਂ ਮੇਰੇ ਪੇਕੇ ਨੰਗ ਵੱਜਦੇ ਆ।
ਭਾਬੀ ਫਿਰ ਇਹ ਚ ਮੇਰਾ ਕੀ ਕਸੂਰ ਆ? ਹੁਣ ਮੀਆਂ ਬੀਬੀ ਚ ਤਾਂ ਲੜਾਈ ਹੁੰਦੀ ਰਹਿੰਦੀ ਹੈ, ਵੀਰਾ ਤੈਨੂੰ ਬੋਲ ਪੈਂਦਾ, ਤੂੰ ਉਹਨੂੰ ਬੋਲ ਲੈਂਦੀ ਆ।
ਫਿਰ ਭਾ- ਭਾਬੀ ਦਾ ਕਸੂਰ ਹੈ, ਤੂੰ ਸਾਰਾ ਐਂ ਕਰਦੀ ਹੈ ਵੀ ਮੇਰਾ ਕਸੂਰ ਹੈ, ਮੈਂ ਸਾਂਭਿਆ ਇਹ।
ਸਾਂਭੇ ਤਾਂ ਮੈਂ ਹੀ ਸੀ ਭਾਬੀ, ਮੈਂ ਤਾਂ ਬਸ ਊਂ ਤੈਨੂੰ ਪੁੱਛ ਲਿਆ, ਮੈਂ ਤਾਂ ਦਿਖਾਉਣ ਹੀ ਆਈ ਸੀ, ਜਦੋਂ ਮਿਲਿਆ ਨੀ ਵਿੱਚੋਂ ਤਾਂ ਮੈਨੂੰ ਐ ਹੋ ਗਿਆ ਵੀ ਕਿੱਧਰ ਗਿਆ। ਹਾਏ ਮੈਂ ਕੀ ਕਰਾਂ ਸੱਚੀ, ਮੈਨੂੰ ਤਾਂ
ਹੁਣ ਜਾ ਕੇ ਉੱਥੇ ਵੇਖ ਲਾ,
ਫਰੋਲਦੀ ਆ ਮੈਂ ਟਰੰਕ 'ਚ ਰੱਖਿਆ ਸੀ, ਕਈ ਵਾਰ ਖੁੱਲ੍ਹ ਨਾ ਗਿਆ ਹੋਵੇ, ਵਿੱਚ ਨਾ ਡਿੱਗ ਪਿਆ ਹੋਵੇ ਸਾਰਾ ਕੁਛ ਹਨਾ।
ਜਾ ਵੇਖ ਲਾ ਜਾ ਕੇ। ਤੈਨੂੰ ਐ ਲੱਗਦਾ ਹੈ ਵੀ ਪੋਲੇ ਪੈਰੀ ਚੀਜ਼ ਮਿਲ ਜੂਗੀ ਹੈ? ਹਜੇ ਤਿੱਕਰ ਤਾਂ ਨਾ ਮੈਂ ਤੁਹਾਨੂੰ ਮਾੜੀ ਜਿਹੀ ਮਸ਼ਹੂਰੀਆਂ ਹੀ ਦਿਖਾਈਆਂ ਐ, ਹਜੇ ਤਾਂ ਫਿਲਮ ਹਜੇ ਬਾਕੀ ਐ, ਅੱਗੇ ਵੇਖਿਓ ਕੀ ਕੀ ਹੁੰਦਾ ਤੁਹਾਡੇ ਨਾਲ, ਦੋਨਾਂ ਭੈਣ ਭਰਾਵਾਂ ਨਾਲ। ਮੌਜਾਂ ਨਾਲ ਆਈ ਵਾਰ ਮੇਰੇ ਪੇਕਿਆਂ ਤੇ ਇਲਜ਼ਾਮ ਲਾ ਗਈ। ਕੋਈ ਨਾ, ਮੇਰੇ 'ਚ ਵੀ ਪੂਰੀ ਹਿੰਡ ਹੈ ਵੀ ਜਿਵੇਂ ਤੂੰ ਮੇਰੇ ਪੇਕਿਆਂ ਨੂੰ ਬਦਨਾਮ ਕਰਦਾ ਨਾ, ਤੇ ਘਰ ਮੈਂ ਉਵੇਂ ਤੇਰੀ ਭੈਣ ਨੂੰ ਤੇ ਤੈਨੂੰ ਵੀ ਦੇਵਾਂਗੀ। ਕੋਈ ਨਾ, ਵੇਖੀ ਤਾਂ ਜਾ ਹੁੰਦਾ ਕੀ ਹੈ।
ਸਾਫ ਜਿਹਾ ਰੇਤਾ ਜਿਹਾ ਨਾ ਗਰਦਾ ਜਿਹਾ ਪੈ ਗਿਆ ਸਾਰਾ ਤੂੜੀ ਤੰਦ ਜੇ ਦਾ। ਜਲਦੀ ਜਲਦੀ ਕੰਮ ਨਿਬੇੜਦਾ।
ਭਾਬੀ ਲੈ ਆ ਫਿਰਦੀ ਆ ਉਹ, ਮੈਂ ਬਾਹਰ ਚ ਕਿਹੜੇ ਵੇਲੇ ਦਾ ਬਾਜਾ ਮਾਰੀ ਨਾ, ਤੁਹਾਡਾ ਤਾਂ ਕੋਈ ਅੰਦਰੋਂ ਬਾਹਰ ਨਹੀਂ ਆਉਂਦਾ ਹੈਗਾ।
ਬੇ ਮੈਂ ਤਾਂ ਕੰਮ ਕਰੀ ਜਾਂਦੀ ਸੀ, ਕਿਵੇਂ ਆਇਆ?
ਬਾਈ ਕਿੱਥੇ ਆ?
ਬਾਈ ਤੇਰੇ ਵਰਗਾ ਬਾਈ ਹੈਗਾ, ਕੰਮ ਗਿਆਗਾ, ਉਹ ਵੀ ਬਾਹਰ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ, ਤੈਨੂੰ ਪਤਾ ਤਾਂ ਹੈਗਾ ਉਹਦਾ।
ਅੱਛਾ, ਤੇ ਮੇਰੀ ਗੱਲ ਸੁਣ ਭਾਬੀ, ਤੂੰ ਚੰਗੀ ਕੀਤੀ, ਉਹਦੇ ਤਾਂ ਤੂੰ ਸੌਹਾਂ ਖਾ ਗਈ ਵੀ ਮੈਂ ਨਹੀਂ ਗੱਲ ਕਰਦੀ ਹੈਗੀ, ਤੇ ਜਾ ਕੇ ਸਾਰੀ ਗੱਲ ਮੇਰੀ ਮਾਂ ਨੂੰ ਦੱਸਦੀ ਐ।
ਹਾਂ ਬੇ ਮੈਂ ਕੀ ਚੰਗਾ, ਮੈਂ ਚੰਗਾ ਹੀ ਕੀਤਾਗਾ, ਕੋਈ ਮਾੜਾ ਨਹੀਂ ਕੀਤਾ ਹੈਗਾ ਤੇਰਾ।
ਉਹ ਤੂੰ ਤਾਂ ਕਲੇਸ਼ ਵਧਾਤਾ ਸਾਡੇ ਘਰੇ, ਜਦੋਂ ਉਹਨੂੰ ਪਤਾ ਨਹੀਂ ਸੀ ਕਿ ਚੁੱਪ ਕਰਕੇ ਵਿਆਹ ਹੋ ਜਾਂਦਾ, ਜਦੋਂ ਸਾਰੀ ਗੱਲ ਦੱਸਤੀ ਫਿਰ ਮੈਨੂੰ ਵੀ ਦੱਸਣਾ ਪੈ ਗਿਆ ਹੈਗਾ। ਰੁੱਸ ਕੇ ਉਹ ਅਮਨ ਕੋਲ ਬਾਗੀ, ਕੁੜੀ ਕੋਲ, ਸਾਡੀ ਕੋਲ।
ਤੇ ਫੇਰ ਹੁਣ ਜਦੋਂ ਭਾਈ ਤੂੰ ਗੱਲ ਨਹੀਂ ਮੰਨਦਾ ਹੈਗਾ, ਰੁੱਸਣਾ ਹੀ ਹੈਗਾ, ਤੂੰ ਤਾਂ ਕਿਸੇ ਗੱਲ ਤੇ ਨਹੀਂ ਆਉਂਦਾਗਾ।
ਉਹ ਉਹ ਗੱਲ ਤੇ ਮੇਰੀ ਗੱਲ ਸੁਣ, ਗੱਲ ਤੇ ਤਾਂ ਗੱਲ ਤੇ ਆਇਆ ਹੀ ਹੋਇਆ ਸੀਗਾ, ਮੈਂ ਤੈਨੂੰ ਸਾਰੀ ਗੱਲ ਸਮਝਾਈ ਹੋਈ ਸੀਗੀ ਵੀ ਤੂੰ ਕੁਛ ਨਾ ਗੱਲ ਕਰ, ਪਤਾ ਨਹੀਂ ਤੈਨੂੰ ਕੀ ਹੋਇਆ ਕੀ ਨਹੀਂ ਹੋ ਕੇ ਜਾ ਕੇ ਮਾਂ ਨੂੰ ਸਾਰੀ ਗੱਲ ਦੱਸਤੀ ਹੈ।
ਹੂੰ ਮੈਨੂੰ ਨਹੀਂ ਹੋਇਆ, ਹੋਇਆ ਤਾਂ ਭਾਈ ਤੈਨੂੰ ਪਿਆਗਾ। ਮੇਰੀ ਗੱਲ ਸੁਣ ਲਾ, ਜੇ ਤੇਰਾ ਵਿਆਹ ਹੋ ਗਿਆ ਕੱਲ ਘਰਾਣੇ ਨੂੰ ਕੋਈ ਉਹਨਾਂ ਨੇ ਕੁਛ ਕਰਤਾ ਅਗਲਿਆਂ ਨੇ ਤੈਨੂੰ, ਬਸ ਅਸੀਂ ਤਾਂ ਪੱਟੇ ਜਾਵਾਂਗੇ ਭਰਾਵਾ, ਮੈਂ ਤਾਂ ਤਾਂ ਦੱਸਤਾ।
ਉਹ ਕੁਛ ਨਹੀਂ ਹੁੰਦਾ ਹੈਗਾ ਸੀਗਾ, ਤੁਸੀਂ ਤਾਂ ਪਤਾ ਨਹੀਂ ਕਿਹੇ ਜੀ ਸੋਚਦੇ ਮਾਲਕੋਂ। ਚੱਲ ਛੱਡ ਪਰਾਂ ਸਾਰੀ, ਮੈਂ ਤਾਂ ਊਂ ਤਾਂ ਆਇਆ ਸੀ ਬਾਈ ਨਾਲ ਗੱਲ ਕਰਨ, ਉਹ ਤਾਂ ਚਲੋ ਜਦੋਂ ਆਊਗਾ ਉਹਦੇ ਨਾਲ ਗੱਲ ਕਰ ਲੂੰਗਾ।
ਹੂੰ
ਮੈਂ ਤੈਨੂੰ ਐਂ ਕਹਿੰਦਾ ਸੀਗਾ ਭਾਬੀ, ਤੂੰ ਨਾ ਪਿੰਡ ਜਾ ਤੇ ਉਹਨਾਂ ਨੂੰ ਕਹਿ ਦਿਓ ਵੀ ਵਿਆਹ ਕਢਾ ਕੇ ਤੇ ਦੋ ਵੀ ਵਿਆਹ ਆਪਾਂ ਛੇਤੀ ਕਰਨਾ।
ਹੂੰ ਲੈ ਤੂੰ ਜਮੀ ਹੱਦ ਕਰਦਾ ਬੰਟੂ, ਮਾਂ ਤਾਂ ਤੇਰੀ ਗੁੱਸੇ ਹੋ ਕੇ ਬਾਗੀ ਵੀ ਵਿਆਹ ਨਹੀਂ ਕਰਨਾ, ਤੇ ਤੂੰ ਹਜੇ ਉੱਥੀ ਗੱਲ ਤੇ ਅੜਿਆ ਖੜਾਂਗਾ।
ਉਹ ਮੇਰੀ ਨਾ ਕੁੜੀ ਨਾਲ ਸਾਰੀ ਗੱਲ ਹੋ ਗਈ ਆ, ਉਹਨੂੰ ਮੈਂ ਸਾਰੀ ਗੱਲ ਦੱਸਤੀ ਆ।
ਹੂੰ
ਉਹ ਕਹਿੰਦੀ ਕਹਿੰਦੀ ਬਈ ਕਹਿੰਦੀ ਤੂੰ ਵਿਆਹ ਕਢਵਾ, ਕਹਿੰਦੀ ਮਾਂ ਤਾਂ ਮੰਨੀ ਪਈ ਹੈ, ਕਹਿੰਦੀ ਉਹਨੂੰ ਮੈਂ ਆਪੇ ਹੀ ਮਨਾ ਲੂੰਗੀ, ਕਹਿੰਦੀ ਮੈਂ ਵਿਆਹ ਤੇ ਲੈ ਕੇ ਆਉਂਗੀ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਇਧਰੋਂ ਕਹਿੰਦੀ ਆਪਾਂ ਜਵਾਬ ਨਹੀਂ ਦੇਣਾ ਹੈਗਾ। ਤੇ ਹਾਂ, ਮਾਂ ਤਾਂ ਉਹਦਾ ਖੈਰ ਕਹਿਣਾ ਵੀ ਨਹੀਂ ਮੋੜਦੀ ਹੈਗੀ ਸਾਡੀ ਕੁੜੀ ਦਾ।
ਅੱਛਾ।
ਤੇ ਹੁਣ ਤੂੰ ਨਾ ਬਸ ਇਹੀ ਕੰਮ ਕਰ, ਤੂੰ ਜਾ ਕੇ ਤੇ ਬਸ ਉਹਨਾਂ ਨਾਲ ਵਿਆਹ ਦੀ ਗੱਲ ਕਰ।
ਹੂੰ ਭਾਈ ਮੇਰੀ ਗੱਲ ਸੁਣ ਲੈ, ਪੱਕੀ ਗੱਲ ਹੋਵੇ, ਉਹ ਗੱਲ ਨਾ ਹੋਵੇ ਤੇ ਮੈਂ ਜਾ ਕੇ ਉੱਥੇ ਜ਼ਬਾਨ ਕਰ ਲਾ ਅਗਲਿਆਂ ਨਾਲ ਤੇ ਮੈਂ ਅਗਲਿਆਂ ਨੂੰ ਮਨਾਵਾਂ ਤੇ ਘਰੋਂ ਫਿਰ ਤੁਹਾਡੇ ਕਲੇਸ਼ ਪਵੇ।
ਉਹ ਜਮਾ ਪੱਕੀ ਗੱਲ ਆ, ਪੱਕੀ ਗੱਲ ਆ, ਤਾਂ ਹੀ ਤਾਂ ਮੈਂ ਤੇਰੇ ਕੋਲ ਆਇਆ। ਪਹਿਲਾਂ ਤਾਂ ਮੈਂ ਪਰ ਉਹਦੇ ਕੋਲ ਗਿਆ ਸੀਗਾ ਵਿਚੋਲੇ ਕੋਲ।
ਨਾ ਫਿਰ ਉਹ ਵਿਚੋਲਾ ਜਾਂ ਕੀ ਕਹਿੰਦਾ?
ਉਹ ਵਿਚੋਲਾ ਹੈ ਨਹੀਂ ਕੰਮ ਦਾ, ਉਹਦਾ ਉਹੀ ਗੱਲ, ਉਹਨੂੰ ਸ਼ਾਂਪਾਂ ਦਾ ਲਾਲਚ ਸੀਗਾ। ਉਹ ਕਹਿੰਦਾ ਮੈਂ ਤਾਂ ਰੱਜਿਆ ਤੇ ਕਹਿੰਦਾ ਇਹੋ ਜਿਹੇ ਕਹਿੰਦਾ ਰਿਸ਼ਤਿਆਂ ਤੋਂ ਮੈਂ ਨਹੀਂ ਕਰਾਉਂਦਾ ਹੈਗਾ। ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ, ਪਤਾ ਨਹੀਂ ਮਾਂ ਨੇ ਕੁਛ ਉਹਨੂੰ ਬੋਲਤਾ, ਉਹ ਤਾਂ ਵਿੱਚੋਂ ਨਿਕਲ ਗਿਆ ਗੱਲ ਦੇ। ਮੇਰੀ ਗੱਲ ਸੁਣੋ, ਉਦੋਂ ਗੱਲ ਵੀ ਤੁਸੀਂ ਸਟਾਰਟ ਕੀਤੀ, ਚੱਲ ਵਿਚੋਲਾ ਜੈਬੀ ਨੂੰ ਪਾਲਿਆ ਸੀਗਾ ਆਪਾਂ, ਤੇ ਵਿੱਚ ਵਿਚਾਲੇ ਤਾਂ ਤੁਸੀਂ ਹੋ, ਤੁਸੀਂ ਜਾ ਕੇ ਉਧਰ ਗੱਲ ਛੇੜੋ।
ਹਾਂ ਚੱਲ ਕੋਈ ਨਾ, ਤੇਰੇ ਕਹਿਣ ਤੇ ਗੱਲ ਤਾਂ ਮੈਂ ਭਾਈ ਛੇੜ ਦੂੰਗੀ, ਪਰ ਮੇਰੀ ਗੱਲ ਸੁਣ ਲਾ, ਤਾਈ ਦੀ ਜ਼ਿੰਮੇਵਾਰੀ ਭਈ ਤੂੰ ਲੈ ਲੈ, ਮੈਂ ਤਾਈ ਦੀ ਜ਼ਿੰਮੇਵਾਰੀ ਨਹੀਂ ਲੈਂਦੀ।
ਮੇਰੀ ਸਾਰੀ ਜ਼ਿੰਮੇਵਾਰੀ ਮੇਰੀ ਆ। ਉਹਨਾਂ ਨੂੰ ਦੋ ਚਾਰ ਗੱਲਾਂ ਕਹਿ ਦਿਓ, ਨਾ ਤਾਂ ਸਾਨੂੰ ਦਾਜ ਚਾਹੀਦਾ ਨਾ ਕੋਈ ਟੂਮਾ ਟਾਕੀ ਕਰਾਉਣ, ਬਸ ਅਸੀਂ ਤਾਂ ਚੁੰਨੀ ਚੜਾ ਕੇ ਲੈ ਜਾਂਗੇ। ਇਹ ਗੱਲ ਤੂੰ ਜਾਂ ਤਾਂ ਅੱਜ ਟਾਈਮ ਹੈਗਾ ਭਾਬੀ ਅੱਜ ਵਗ ਜੀ, ਬਾਈ ਨਾਲ ਮੈਂ ਗੱਲ ਕਰ ਲੈਣਾ, ਤੂੰ ਛੇਤੀ ਜਾ ਕੇ ਇਹ ਗੱਲ ਕਰਕੇ ਚੰਗਾ।
ਚੱਲ ਕੋਈ ਨਾ, ਹਾਂ ਤਾਂ ਤੂੰ ਫਿਕਰ ਛੱਡ ਤੇ ਮੇਰੇ ਤੇ, ਚੱਲ ਮੈਂ ਹੁਣ ਜਾ ਆਉਂਗੀ, ਹੁਣ ਜਾ ਆਉਂਗੀ ਤੇ ਗੱਲ ਤੇਰੀ ਸਾਰੀ ਗੱਲ ਕਰ ਆਉਂਗੀ ਮੈਂ।
ਬਸ ਤੂੰ ਕਰ ਆਈ। ਚੱਲ ਮੈਂ ਤਾਂ ਆਹੀ ਗੱਲ ਕਰਨ ਆਇਆ ਸੀਗਾ, ਬਾਕੀ ਕੰਮ ਦੀ ਗੱਲ ਬਾਈ ਨਾਲ ਕਰਨੀ ਸੀ, ਜਾਂ ਤਾਂ ਫੋਨ ਤੇ ਦੇਖ ਲੂੰਗਾ, ਨਹੀਂ ਦੁਪਹਿਰੇ ਤਾਂ ਆਊਗਾ ਹੀ ਘਰੇ।
ਹਾਂ ਹਾਂ ਐ ਤਾਂ ਆਊਗਾ, ਨਹੀਂ ਪਤਾ ਹੁਣ ਆ ਜੇ ਘੰਟੇ ਕੁ ਨੂੰ।
ਚੱਲ ਠੀਕ ਆ ਭਾਬੀ, ਹੁਣ ਚੱਲਦਾ ਮੈਂ ਤਾਂ।
ਚੱਲ ਮੈਂ ਨਾਲ ਉਹਨੂੰ ਕਹਿ, ਮੈਂ ਵੀ ਕਰਦੀ ਆਂਗੀ ਫੋਨ ਇੱਕ ਮਾੜਾ ਜਿਹਾ, ਤੂੰ ਵੀ ਕਹਿ ਦੇ ਵੀ ਭਾਬੀ ਨੂੰ ਮੈਂ ਕੰਮ ਭੇਜਿਆਗਾ।
ਉਹ ਤਾਂ ਮੈਂ ਫੋਨ ਕਰ ਦਿੰਦਾ ਉਹਨੂੰ।
ਚੱਲ ਕੋਈ ਨਹੀਂ, ਮੈਂ ਤਾਂ ਹੁਣ ਆਈ ਵਗ ਜੂੰਗੀ।
ਠੀਕ ਹੈ ਠੀਕ ਹੈ, ਚੰਗਾ।
ਠੀਕ ਆ। ਲੈ ਹੁਣ ਮੈਨੂੰ ਤਾਂ ਨਾ ਫਸਾ ਕੇ ਰੱਖਤਾ, ਤਾਈ ਕਹਿੰਦੀ ਕਰਨਾ ਨੀ ਵਿਆਹ, ਇਹ ਕਹਿੰਦਾ ਕਰਨਾਗਾ। ਸੱਚੀ ਮੇਰੀ ਤਾਂ ਜਾਨ ਦੁਖੀ ਕਰ ਲਈ। ਉਧਰ ਉਹ ਜੈਬੀ ਜਾ ਵੀ ਤੂੰ ਕੋਈ ਗੱਲ ਤਾਂ ਰਾਹ ਪਾ ਦੇ, ਸਾਰੀ ਮੇਰੇ ਤੇ ਲਿਆ ਕੇ ਗੱਲ ਛੱਡਦੀ। ਹੁਣ ਦੱਸ ਕੀ ਕਰਾਂ, ਜਾਣਾ ਹੀ ਪਊਗਾ, ਵਗ ਜਾਨੀ ਆ ਭਾਈ, ਹੋਰ ਕੀ ਆ। ਚੱਲ ਮਾੜਾ ਜਿਹਾ ਕੰਮ ਜਿਹਾ ਨਿਬੇੜ ਦਿੰਨੀ ਹੈਗੀ।
ਵੀਰੇ।
ਹਾਂ ਭੈਣੇ।
ਮੈਂ ਨਾ ਤੈਨੂੰ ਐਂ ਕਹਿੰਦੀ ਸੀ,
ਉਰੇ ਆਇਆ ਪਹਿਲਾਂ ਤੂੰ ਸ਼ਾਮੇ।
ਸ਼ਾਮੇ ਤਾਂ ਆ ਜਾਨੀ ਆ, ਇੱਥੇ ਕਿਹੜਾ ਧੁੱਪ ਸੀ, ਉੱਥੇ ਵੀ ਛਾਈ ਆ।
ਹਾਂ, ਦੱਸ। ਚਲੋ ਪੂ ਤੈਨੂੰ ਪਤਾ ਪੂਛ ਮਾਰੀ ਜਾਂਦੀ ਆ ਉਹ।
ਚੱਲ ਵੀਰੇ, ਮੈਨੂੰ ਨਾ ਬਾਹਲੀ ਫਿਕਰ ਹੋਈ ਪਈ ਆ।
ਹੂੰ ਕੀ ਹੋ ਗਿਆ ਤੈਨੂੰ?
ਹੁਣ ਨੂੰ ਤਾਂ ਕੰਮ ਵੱਡਾ ਹੀ ਹੋ ਗਿਆ। ਜਿਹੜੀਆਂ ਟੂਮਾਂ ਨਹੀਂ ਕਰਵਾਈਆਂ ਸੀ ਤੂੰ ਮੇਰੇ ਵਾਸਤੇ, ਤੇ ਉਹ ਤਾਂ ਘਰੇ ਹੈ ਹੀ ਨਹੀਂ, ਪਤਾ ਹੀ ਨਹੀਂ ਟੂਮਾਂ ਕਿੱਧਰ ਗਈਆਂ।
ਹਾਂ।
ਮੈਨੂੰ ਤਾਂ ਬਾਹਲੀ ਫਿਕਰ ਲੱਗੀ ਪਈ।
ਉਹ ਭੈਣੇ ਤੇਰਾ ਸਿਰ ਜਾ ਦੁਖੀ ਜਾਂਦਾ ਰਹਿੰਦਾ, ਤੇਰਾ ਸਾਰਾ ਟੈਨਸ਼ਨ ਪਈ ਰਹਿੰਦੀ ਆ, ਤੂੰ ਧਰ ਕੇ ਭੁੱਲ ਗਈ, ਹੋਰ ਟੂਮਾ ਕਿੱਧਰ ਜਾਣਗੀਆਂ ਘਰੋਂ?
ਨਾ ਨਾ ਵੀਰੇ, ਇੰਨਾ ਵੀ ਨਹੀਂ ਭੁੱਲਦੀ ਹੈਗੀ, ਐਂ ਧਰ ਕੇ ਕਿੱਥੇ ਭੁੱਲਣਾ ਮੈਂ। ਮੈਂ ਤਾਂ ਅੰਦਰ ਗਈ ਅਹ ਸਾਹਮਣੇ ਆਈ ਸੀ, ਤੂੰ ਮੈਨੂੰ ਕਹਤਾ ਸੀ ਅੰਦਰ ਰੱਖ ਦੇ।
ਹਾਂ।
ਗੱਲ ਕਰ, ਖਾਲੀ ਉਹ ਬਾਕਸ ਜਿਹਾ ਤਾਂ ਪਿਆ, ਵਿੱਚ ਟੂਮਾ ਹੈ ਨਹੀਂ, ਉਹ ਗਏ ਵੀ ਹੈ ਟੂਮਾ। ਉਹਦਾ ਮੈਨੂੰ ਐ ਹੋਇਆ ਪਿਆ ਵੀ ਲੈ ਗਿਆ ਤਾਂ ਕੌਣ ਲੈ ਗਿਆ ਘਰ ਚੋਂ।
ਉਹ ਲਿਆਣਾ ਕੀ ਨਾ, ਫਿਰ ਤੂੰ ਕਹਿੰਦੀ ਮੈਨੂੰ ਲੜਦਾ ਇਹ, ਠੀਕ ਆ? ਫਿਰ ਕਹਿੰਦੀ ਘਰੇ ਕਲੇਸ਼ ਪਾਉਂਦਾ। ਮੈਨੂੰ ਸਾਰਾ ਪਤਾ ਕਿੱਥੇ ਗਈਆਂ ਟੂਮਾਂ, ਠੀਕ ਹੈ? ਗੱਲ ਕਰ ਜੇ ਇਹਨੂੰ ਐ ਵੀ ਬੋਲ ਕੇ ਵੀ ਇਹ ਬੋਲਦਾ ਨਹੀਂ ਜਾਂ ਇਹ ਕਲੇਸ਼ ਪਾਊਗਾ ਘਰੇ, ਵੀ ਇਹਦੇ ਕਰਕੇ ਇਹਦਾ ਵਿਆਹ ਰੁਕ ਜੂਗਾ, ਫਲਾਨਾ ਜੂਗਾ। ਉਹ ਟੂਮਾਂ ਕਿੱਧਰ ਗਈਆਂ ਤੈਨੂੰ ਨੀ ਪਤਾ ਕਿੱਥੇ ਗਈਆਂ ਟੂਮਾਂ? ਤੈਨੂੰ ਬੋਲ ਕੇ ਦੱਸਾਂ।
ਮੇ ਵੀਰੇ ਮੇਰੀ ਗੱਲ ਸੁਣ, ਹੁਣ ਤੂੰ ਐਵੇਂ ਨਾ ਬਿਨਾਂ ਗੱਲ ਤੋਂ ਭਾਬੀ ਨਾਲ ਕਲੇਸ਼ ਨਾ ਪਾਈ। ਮੈਨੂੰ ਪਤਾ ਵੀ ਟੂਮਾ ਨੂੰ ਉਹਨੇ ਕੁਛ ਨਹੀਂ ਕੀਤਾ, ਨਾਲੇ ਘਰ ਦੀ ਚੀਜ਼ ਉਹ ਕਿਉਂ ਉਹ ਕਰੂਗੀ?
ਉਹ ਤੂੰ ਤਾਂ ਭੋਲੀ ਐ ਭੈਣੇ, ਤੈਨੂੰ ਹੁਣ ਕੀ ਦੱਸਾਂ ਮੈਂ। ਇੱਕ ਤਾਂ ਤੇਰੇ ਹਨਾ ਦਿਮਾਗ ਤੇ ਟੈਨਸ਼ਨ ਰਹਿੰਦੀ ਐ, ਸਾਰਾ ਦਿਨ ਇੱਕ ਦੂਜੇ ਨੂੰ ਉਲਝਾਈ ਰੱਖਦੇ ਆ। ਤੂੰ ਮੰਨੀ ਨਹੀਂ ਨਾ ਭੇਜਾਂ ਨਹੀਂ, ਮੈਂ ਨਹੀਂ ਇਹਦੇ ਭੇਜਦਾ। ਇਹਨੂੰ ਐ ਵੀ ਪਤਾ ਨਹੀਂ ਮੈਂ ਟੂਮਾ ਰੱਖ ਕੇ ਵੀ ਪਤਾ ਨਹੀਂ ਮੀਤ ਦਾ ਵਿਆਹ ਹੀ ਰੋਕ ਦੂੰਗੀ। ਹੁਣ ਮੈਨੂੰ ਆਪਦੇ ਹਿਸਾਬ ਨਾਲ ਕਰਨਾ ਪਊ ਸਾਰਾ ਕੁਝ। ਹੁਣ ਤੂੰ ਦੇਖੀ ਚੱਲ, ਤੂੰ ਚੁੱਪ ਕਰ, ਟੈਨਸ਼ਨ ਨਾ ਲੈ, ਠੀਕ ਆ? ਵਿਆਹ ਤਾਂ ਤੇਰਾ ਮੈਂ ਹੋ ਕਰਕੇ ਦੇ ਛੱਡੂਗਾ ਇਹਨੂੰ। ਇਹਨੂੰ ਲਾ ਲੈਂਦੇ ਜਿੰਨਾ ਜ਼ੋਰ ਲਾਉਂਦੀ ਐ, ਲਾਈ ਜਾਣ ਦੇ ਇਹਨੂੰ।
ਚੱਲ ਵੀਰੇ ਵਿਆਹ ਤਾਂ ਮੈਨੂੰ ਪਤਾ ਚੱਲ ਹੋ ਜਾਊਗਾ, ਗੱਲ ਤਾਂ ਇਹ ਹੈ ਨਾ ਫਿਰ ਇੰਨਾ ਨੁਕਸਾਨ ਹੋ ਗਿਆ, ਆਪਾਂ ਰੋਜ਼-ਰੋਜ਼ ਇੰਨੇ ਪੈਸੇ ਕਿੱਥੋਂ ਲਿਆਵਾਂਗੇ?
ਉਹ ਕੋਈ ਨਾ ਭੈਣੇ, ਕੋਈ ਨੁਕਸਾਨ ਨਹੀਂ ਹੋਇਆ, ਇਹਨੂੰ ਪਤੀ ਆ ਮੈਨੂੰ, ਇਹ ਨਹੀਂ ਰੱਖੀਆਂ ਆਉਣਗੀਆਂ ਕਿਸੇ ਪਾਸੇ, ਠੀਕ ਆ? ਬੇਸੰਸ ਰਹਿ ਤੂੰ, ਕੋਈ ਨਾ, ਤੂੰ ਕਰ ਲੈ ਕੰਮ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ।
ਚੰਗਾ।
ਇਹਨੂੰ ਮੈਨੂੰ ਪਤੀ ਹੈ ਇਹਨੇ ਰੱਖੀਆਂ ਹੋਣਗੀਆਂ ਟੂਮਾਂ। ਇਹਨੂੰ ਐ ਵੀ ਜੇ ਮੈਂ ਇਹ ਟੂਮਾਂ ਚੱਕੂੰਗੀ ਵੀ ਪਤਾ ਨਹੀਂ ਇਹਦੇ ਵੀ ਦਾ ਵਿਆਹ ਰੁਕ ਜੂਗਾ। ਗੱਲ ਕਰ, ਇਹਨੂੰ ਐ ਨਹੀਂ ਪਤਾ ਨਾ ਵੀ ਹੁਣ ਇਹ ਵਿਆਹ ਕਿਵੇਂ ਰੁਕ ਜੂਗਾ। ਹੁਣ ਮੈਂ ਕਰਕੇ ਦਿਖਾਊਂਗਾ ਜਿਹੜਾ ਕੁਛ ਮੈਂ ਕਰਨਾ। ਵਿਆਹ ਤਾਂ ਮੈਂ ਦੇਖ ਆਪਦੀ ਭੈਣ ਦਾ ਕਰਕੇ ਹਟੂੰਗਾ। ਮੈਨੂੰ ਭਲਾ ਦੀ ਆਪਦਾ ਅੱਧੀ ਕਿੱਲਾ ਜ਼ਮੀਨ ਦਾ ਵੇਚਣਾ ਪੈ ਜੇ, ਹੁਣ ਮੈਂ ਆਪਦੇ ਹਿਸਾਬ ਨਾਲ ਚੱਲੂਗਾ। ਇਹਨੂੰ ਉਹ ਇੱਕ ਗੱਲ ਵੀ ਨਹੀਂ ਕਰਦਾ, ਭਾਫ ਨਹੀਂ ਦਿੰਦਾ ਕਿਸੇ ਗੱਲ ਦਾ, ਨਾ ਕੋਈ ਭੇਤ ਦੇਵਾਂ। ਹੁਣ ਮੈਂ ਵਿਆਹ ਕਰਕੇ ਹੀ ਹਟੂੰਗਾ। ਜੇ ਦੇਗੀ ਸਿੱਧੀ ਮਤ ਨਾ ਟੂਮਾਂ ਤਾਂ ਫੜਾਤੀਆਂ ਤਾਂ ਚੰਗੀ ਗੱਲ ਹੈ, ਨਹੀਂ ਆਪਦੇ ਹਿਸਾਬ ਨਾਲ ਚੱਲਾਂਗੇ। ਹੁਣ ਰੌਲਾ ਵੀ ਨਹੀਂ ਪਾਉਂਦਾ, ਕਲੇਸ਼ ਵੀ ਨਹੀਂ ਪਾਉਂਦਾ ਘਰੇ। ਇਹਨੂੰ ਕੁੱਟੂ ਮਾਰੂੰਗਾ, ਐਵੇਂ ਕੋਈ ਹੋਰ ਗੱਲ ਵਾਜੂ ਵੀ, ਐਵੇਂ ਆਪਦੇ ਪੇਕਿਆਂ ਨੂੰ ਸੱਦੂ ਵੀ, ਕੋਈ ਗੱਲਬਾਤ ਵਾਜੂ ਵੀ। ਹੁਣ ਵਿਆਹ ਤੋਂ ਬਾਅਦ ਹੀ ਦੇਖੂੰਗਾ, ਵਿਆਹ ਤੋਂ ਬਾਅਦ ਇਹਨੂੰ ਪੁੱਛੂੰਗਾ ਵੀ ਟੂਮਾਂ ਕਿੱਧਰ ਗਈਆਂ, ਫੇਰ ਇਹਨਾਂ ਕੱਢੂੰਗਾ ਕਿਹੜੀ ਸਵਾਲ, ਬਾਕੀ ਉਹਨਾਂ ਦਾ ਜਲੂਸ ਕੱਢੂੰਗਾ। ਹੁਣ ਕਿਹੜਾ ਮੈਂ ਨਾ ਕੁੜੀ ਦਾ ਵਿਆਹ ਕਰਦਾ ਦੇ ਤਾ ਕਰਦਾ ਰੁਪਈਆਂ ਦਾ ਇੰਤਜ਼ਾਰ, ਸਰਪੰਚ ਕੋਲੇ ਜਾਣਾ, ਜੇ ਨਹੀਂ ਆਉਗੇ ਰੁਪਈਏ ਤਾਂ ਉਹਨੂੰ ਕਹੂੰ ਅੱਧਾ ਕਿੱਲਾ ਆਪਣੇ ਆਪਸ ਵਿੱਚ ਗੱਲ ਰਹੂ ਵੀ ਤੂੰ ਮੇਰੀ ਜ਼ਮੀਨ ਸਾਂਭ ਲਈ। ਕਰ ਤਾਂ ਲਊ ਵੀ ਉਹ, ਜਾਣ ਪਛਾਣ ਹੈਗੀ ਆ, ਬਾਕੀ ਨਾਲ ਲੱਗਦਾ ਟੱਕ, ਕੋਈ ਗੱਲ ਨਹੀਂ, ਉਹਦੇ ਕੋਲ ਹੀ ਜਾਣਾ।
ਇੱਕ ਤਾਂ ਪੈਸਿਆਂ ਦਾ ਹੱਲ ਨਹੀਂ ਹੁੰਦਾ ਤੇ ਉੱਤੋਂ ਰੱਬ ਵੈਰੀ ਬਣਿਆ ਪਿਆ ਗਾ। ਹਾਂ ਯਾਰ, ਭਾਬੀ ਨਹੀਂ ਆਉਂਦੀ ਕਿੱਧਰੋਂ, ਇਹ ਕਿੱਧਰੋਂ ਆ ਗਈ? ਇਹ ਤਾਂ ਕੋਈ ਦਾ ਕੋਈ ਭਖੜਾ ਛੇੜੂਗੀ ਤਾਂ।
ਕਿਵੇਂ ਆ ਜੱਗੇ ਬਾਈ?
ਹਾਂ ਠੀਕ ਹੈ ਭਾਬੀ, ਵਧੀਆ ਹੈ, ਠੀਕ ਹੈ।
ਆ ਇਕੱਲਾ ਜਾ ਬੈਠਾ, ਕੀ ਗੱਲ ਹੈ?
ਕੱਲਾ ਦਾ ਭਾਬੀ ਬੈਠਾ, ਮੈਂ ਤੈਨੂੰ ਫੇਰ ਦੱਸੂਗਾ। ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਭਾਬੀ ਚੰਗੀ ਕਰੀ ਮੇਰੇ ਨਾਲ?
ਕਿਉਂ, ਇਹ ਜਿਹਾ ਮੈਂ ਕੀ ਕਰਤਾ?
ਤੇ ਤੂੰ ਲੜਾਤਾ ਮੈਨੂੰ ਤਾਂ ਉੱਥੇ, ਮੈਂ ਪਤਾ ਕਿੰਨਾ ਖੇਤ ਆ ਕੇ ਇੱਥੇ ਮੈਨੂੰ ਗਾਲਾਂ ਦੇ ਕੇ ਗਿਆ, ਪੁੱਠਾ ਬੋਲਿਆਗਾ ਮੈਨੂੰ ਉਹ।
ਹੂੰ ਲੈ ਗਾਲਾਂ ਨਾਲ ਤੇਰਾ ਕੀ ਕੁਛ ਘਸ ਗਿਆ? ਇੰਨੀਆਂ ਗਾਲਾਂ ਤਾਂ ਨਾ ਮੈਨੂੰ ਰੋਜ਼ ਹੀ ਪੈਂਦੀਆਂ ਜਿੰਨੀਆਂ ਤੈਨੂੰ ਪਈਆਂ।
ਭਾਬੀ ਤੂੰ ਤਾਂ ਉਹਦੇ ਘਰ ਵਾਲੀ ਐ, ਤੂੰ ਤਾਂ ਘਰੇ ਰਹਿਣੀ ਹੈਗੀ, ਤੈਨੂੰ ਤਾਂ ਕੁਛ ਕਹੀ ਚੱਲੇ ਮਾਰੇ ਕੁੱਟੇ। ਮੈਨੂੰ ਪਤਾ ਕਿੰਨਾ ਹਜਾ ਲਾ ਕੇ ਗਿਆ ਤੇ ਕਿੰਨੇ ਬੰਦਿਆਂ ਨੂੰ ਦੱਸਿਆ ਉਹਨੇ।
ਫਿਰ ਚੱਲ ਕੋਈ ਨਾ, ਭਰਾ ਹੈ ਤੇਰਾ, ਜੇ ਕੋਈ ਗੱਲ ਕਹਿ ਤੀ, ਹੁਣ ਤੂੰ ਤਾਂ ਐਵੇਂ ਨੱਕ ਤੇ ਗੁੱਸਾ ਚੜਾਈ ਬੈਠਾ ਹੈ।
ਭਾਬੀ ਮਾੜਾ ਮੋਟਾ ਗੱਲ ਹੁੰਦੀ ਹੈਗੀ, ਇੰਨਾ ਤਾਂ ਨਹੀਂ ਪੁੱਠਾ ਬੋਲ ਕੇ ਗਿਆਗਾ। ਪਤਾ ਕਿੰਨਾ ਵਾਰੀ ਮੈਨੂੰ ਉਹ ਕਰਿਆਗਾ, ਕਿੰਨਾ ਜਲੀਲ ਕਰਿਆ ਉਹਨੇ। ਤੂੰ ਤਾਂ ਹੋਰ ਹੀ ਲੜਾਤਾ ਸੀ ਮੈਨੂੰ ਉਹਦੇ ਨਾਲ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਇਹ ਗੱਲਾਂ ਤੇ ਮਿੱਟੀ ਪਾ, ਮੈਂ ਤਾਂ ਨਾ ਤੇਰੇ ਕੋਲ ਇੱਕ ਕੰਮ ਆਈ ਆ।
ਭਾਬੀ ਲੋੜ ਨਹੀਂ, ਹੱਥ ਬੰਨੇ, ਕੋਈ ਨਾ ਕੋਈ ਮੈਨੂੰ ਪਤਾ ਹੈ ਪੁੱਠੇ ਹੀ ਛੇੜੇਗੀ ਕੋਈ ਛੇੜਾ ਤੇ ਮੈਨੂੰ ਤੂੰ ਫੇਰ ਮਰਵਾਏਂਗੀ। ਮੈਂ ਨਹੀਂ ਹੁਣ ਤੇਰੀਆਂ ਭਾਬੀ ਗੱਲਾਂ ਚ ਆਉਂਦਾ।
ਤੇ ਤੂੰ ਤਾਂ ਆਪ ਆਪਦੇ ਭਰਾ ਵਾਲੀਆਂ ਗੱਲਾਂ ਤੇ ਆ ਗਿਆ, ਮੈਂ ਪੁੱਠੇ ਕੰਮਾਂ ਨੂੰ ਐ, ਕੋਈ ਸਿੱਧਾ ਕੰਮ ਨਹੀਂ ਮੈਂ ਕਰ ਸਕਦੀ।
ਸਿੱਧਾ ਦੱਸ ਦੇ, ਕਰਨ ਵਾਲਾ ਹੋਇਆ ਜਮਾ ਕਰੂੰ।
ਮੇਰੀ ਗੱਲ ਸੁਣ, ਤੈਨੂੰ ਚਾਰ ਰੁਪਈਏ ਬਣ ਜਾਣਗੇ।
ਚਾਰ ਰੁਪਈਏ?
ਹਾਂ।
ਕਿਵੇਂ?
ਆ ਮੇਰਾ ਸਮਾਨ ਸਾਂਭਣਾ ਤੂੰ।
ਹੂੰ।
ਤੇ ਇਹ ਸਮਾਨ ਬਦਲੇ ਮੈਂ ਤੈਨੂੰ ਪੈਸੇ ਦੇ ਦੂੰ ਬਸ।
ਆ ਇੰਨੇ ਕੁ ਸਮਾਨ ਪਿੱਛੇ?
ਹਾਂ।
ਤੇ ਤੁਹਾਡੇ ਘਰੇ ਪੇਟੀਆਂ ਅਲਮਾਰੀਆਂ ਨਹੀਂ ਹੈਗੀਆਂ ਹੈਗੀਆਂ?
ਲੈ ਫਿਰ ਮੈਂ ਕਿਹੜਾ ਕਮਲੀ ਐ, ਘਰੇ ਰੱਖ ਨਹੀਂ ਸਕਦੀ। ਮੈਨੂੰ ਵੀ ਇਹ ਤੋਂ ਡਰ ਐ, ਤਾਂ ਤੇਰੇ ਕੋਲੇ ਆਈ ਐ। ਮੈਨੂੰ
ਕਿ ਤੈਨੂੰ ਇਹ ਤੋਂ ਕਾਹਦਾ ਡਰ ਹੈ? ਇੰਨੀ ਕੁ ਤਾਂ ਚੀਜ਼ ਆ ਇਹ।
ਇਮਾਨਦਾਰ ਬੰਦਾ ਨਾ ਤੂੰ, ਮੈਂ ਤਾਂ ਤੇਰੇ ਕੋਲੇ ਤਾਂ ਆਈ ਐ ਭਾਈ।
ਹੂੰ।
ਜੇ ਤਾਂ ਤੂੰ ਮੇਰਾ ਕੰਮ ਕਰ ਦੇਂਗਾ, ਵੇਖ ਤੈਨੂੰ ਚਾਰ ਰੁਪਈਏ ਬਣ ਜਾਣਗੇ ਤੇ ਮੇਰਾ ਹੱਲ ਹੋ ਜਾਊਗਾ।
ਚਾਰ ਰੁਪਈਏ ਨਹੀਂ, ਫਿਰ ਮੈਨੂੰ ਤਾਂ ਲੱਖ ਰੁਪਈਏ ਦੀ ਲੋੜ ਹੈ।
ਚੱਲ ਲੱਖ ਰੁਪਈਆ ਵੀ ਦੇ ਦੂੰ ਵੇਖ, ਤੇ ਆ ਸਮਾਨ ਤੈਨੂੰ ਸਾਂਭਣਾ ਪਊਗਾ।
ਸਮਾਨ ਸਾਂਭ ਲੂੰ, ਪੱਕੀ ਗੱਲ ਹੋਵੇ।
ਲੈ ਅੱਜ ਤੱਕ ਕੱਚੀਆਂ ਗੱਲਾਂ ਕਰੀਆਂ ਮੈਂ?
ਨਾ ਬਸ ਲੱਖ ਰੁਪਈਏ ਦੀ ਲੋੜ ਹੈ ਫਿਰ ਮੈਨੂੰ, ਮੈਨੂੰ ਤਾਂ ਲੱਖ ਰੁਪਈਆ ਚਾਹੀਦਾਗਾ ਤੇ ਸਮਾਨ ਸਾਂਭ ਲੂੰ ਫਿਰ ਤੇਰਾ।
ਆਏਂ ਨਹੀਂ, ਲੱਖ ਰੁਪਈਆ ਤੈਨੂੰ ਹੁਣ ਨਹੀਂ ਮਿਲਦਾ, ਫਿਰ ਵੀਹ ਕੁ ਦਿਨ ਤੈਨੂੰ ਠਹਿਰ ਕੇ ਮਿਲੂ।
ਵੀਹ ਦਿਨ ਠਹਿਰ ਕੇ? ਚੱਲ ਠੀਕ ਹੈ, ਵੀਹ ਦਿਨ ਠਹਿਰ ਕੇ ਦੇ ਦੀ ਫਿਰ।
ਲੈ ਫਿਰ ਆਹ ਸਮਾਨ ਮੇਰਾ ਸਾਂਭਦੀ।
ਕੀ ਹੈ ਇਹ?
ਇਹ ਫਿਰ ਇਹ ਚ ਸਿਉਣਾ ਮੇਰਾ।
ਸਿਉਣਾ?
ਹਾਂ।
ਤੇ ਫਿਰ ਤੂੰ ਬੈਂਕ 'ਚ ਨਾ ਧਰਿਆ ਮਾਨਸਾ?
ਲੈ ਬੈਂਕ 'ਚ ਥਾਂ ਥਾਂ ਲੁੱਟ ਪਈ ਪਈ ਐ, ਕਿਤੇ ਕੋਈ ਬੈਂਕ ਲੁੱਟ ਲੈਂਦੇ, ਕਿਤੇ ਕੋਈ। ਜੇ ਮੇਰੀਆਂ ਟੂਮਾਂ ਇੱਥੇ ਚੋਰੀ ਹੋ ਗਈਆਂ, ਮੈਂ ਤਾਂ ਹੈਪੀ ਤੋਂ ਬਚਾ ਕੇ ਤਾਂ ਇੱਥੇ ਲੈ ਕੇ ਆਈ ਐ। ਉਹ ਮੀਤ ਨੂੰ ਪਾਉਣ ਨੂੰ ਫਿਰਦਾ, ਮੈਂ ਆਪਦੇ ਪੇਕਿਆਂ ਦੀਆਂ ਟੂਮਾਂ ਮੀਤ ਨੂੰ ਕਿਉਂ ਦੇਵਾਂ?
ਅੱਛਾ, ਬੈਂਕ 'ਚ ਨਹੀਂ ਧਰਨਾ?
ਨਾ ਨਾ, ਬੈਂਕ 'ਚ ਨਹੀਂ ਧਰਨਾ।
ਠੀਕ ਹੈ, ਲੈ ਫੜਾ ਫਿਰ, ਇਹ ਤਾਂ ਸਾਂਭ ਲੈਣਾ ਮੈਂ।
ਲੈ ਮੇਰੀ ਗੱਲ ਸੁਣ ਲਾ, ਆਪਣੀ ਦੋਨਾਂ 'ਚ ਰਹੇ ਇਹ ਗੱਲ।
ਹੂੰ।
ਤੇ ਮੈਂ ਤੈਨੂੰ ਦੇਣਾ ਹੁਣ ਲੱਖ ਰੁਪਈਆ।
ਹੂੰ।
ਇਹ ਸਿਉਣਾ ਮੇਰਾ, ਚੈੱਕ ਕਰ ਲਾ, ਐ ਨਾ ਕਹਿ ਦੀ ਵੀ ਭਾਬੀ ਮੈਨੂੰ ਪਿੱਤਲ ਫੜਾ ਗਈ।
ਹੂੰ ਹੂੰ ਹੂੰ। ਭਾਬੀ ਮੈਨੂੰ ਇੱਕ ਗੱਲ ਦੱਸ, ਆਹ ਸਿਉਣਾ ਤੇਰਾ, ਤੇਰੇ ਪੇਕਿਆਂ ਨੇ ਪਾਇਆ, ਤੂੰ ਮੈਨੂੰ ਇਹਨੂੰ ਸਾਂਭਣ ਦਾ ਦਿੰਨੀ ਆ ਲੱਖ ਰੁਪਈਆ, ਵੀ ਮੈਨੂੰ ਫੇਰ ਦੇਖ ਤੂੰ ਆਖੇਂਗੀ ਕਹਿੰਦਾਗਾ ਸ਼ੱਕ ਲੱਗਦਾ ਕੋਈ ਦਾਲ 'ਚ ਕਾਲਾ ਗਾ ਤੇ ਗੜਬੜ ਹੈਗੀ ਐ।
ਵੇ ਮੇਰੀ ਗੱਲ ਸੁਣ, ਜੇ ਹੁਣ ਮੈਂ ਬੈਂਕ 'ਚ ਲੈ ਕੇ ਜਾਊਂਗੀ, ਬੈਂਕ 'ਚ ਕਿਹੜਾ ਸਮਾਈ ਨਾ ਦੇਊਂਗੀ?
ਹੂੰ। ਹਾਂ ਠੀਕ ਹੈ।
ਫਿਰ ਉੱਥੇ ਵੀ ਪੈਸੇ ਹੀ ਦੇਣੇ। ਐਦੂ ਤਾਂ ਸਮਾਂ ਦੀ ਘਰ ਦੇ ਬੰਦੇ ਨੂੰ ਪੈਸੇ ਦਿੱਤੇ ਦਾ ਫਾਇਦਾ, ਨਾਲੇ ਤੇਰਾ ਹੱਲ ਹੋ ਜਾਊਗਾ। ਹੁਣ ਮੈਨੂੰ ਵੀ ਪਤਾ ਹੀ ਐ, ਹੁਣ ਤੂੰ ਟਰੈਕਟਰ ਲੈਣ ਨੂੰ ਫਿਰਦਾ ਵੀ ਝੋਨਾ ਲਾਉਣਾ ਮੂਹਰੇ, ਤੇ ਪੈਸਿਆਂ ਦੀ ਤੇਰੇ ਕੋਲੇ ਤੰਗੀ ਐ।
ਹੂੰ। ਹੂੰ।
ਵੇਖ ਮੈਂ ਤੇਰੇ ਕੋਲੇ ਤਾਂ ਆਈ ਐ, ਜੇ ਭਾਈ ਤੂੰ ਨਹੀਂ ਰੱਖ ਸਕਦਾ, ਮੇਰਾ ਕੀ ਐ, ਮੈਂ ਗਾਂਹ ਵਾਲੀ ਸਹੇਲੀ ਕੋਲੇ ਜਾ ਵੜੂੰਗੀ। ਵੇਖ ਮੈਨੂੰ ਤੇਰੇ ਤੇ ਇਮਾਨਦਾਰੀ ਸੀ।
ਨਾ ਨਾ, ਐਂ ਤਾਂ ਕੋਈ ਚੱਕਰ ਨਹੀਂ, ਐਂ ਤਾਂ ਮੈਂ ਸਾਂਭੂਗਾ, ਐਂ ਕੋਈ ਚੱਕਰ ਨਹੀਂ। ਪਰ ਮੈਨੂੰ ਐਂ ਆ ਭਾਬੀ, ਮੇਰੇ ਕਿਤੇ ਜੁੰਡੇ ਹੁਣ ਨਾ ਪਟਾ ਦੀ ਕਿਤੇ, ਹੁਣ ਤਾਂ ਉਹ ਲੱਤ ਬਾਂਹ ਤੋੜੂ ਮੇਰੀ। ਉਹ ਤਾਂ ਮੈਨੂੰ ਉਦੇ ਵੀ ਮੈਨੂੰ ਮਾਰਨ ਨੂੰ ਫਿਰਦਾ ਸੀਗਾ, ਤੇ ਕਿਤੇ ਮੇਰੇ ਤੂੰ ਹੁਣ ਜੁੰਡੇ ਪਟਾ ਦੇ ਤੇ ਮੈਨੂੰ ਕਿਤੇ ਗੱਲ ਫਿਰ ਦੇਣੀ ਆ ਜੇ ਕਿਤੇ।
ਨਾ ਨਾ, ਵੇਖ ਤੈਨੂੰ ਮੇਰੀ ਗੱਲ ਸੁਣ, ਮੇਰੇ ਹੁੰਦੇ ਤੈਨੂੰ ਡਰਨ ਦੀ ਤਾਂ ਲੋੜ ਹੀ ਨਹੀਂ। ਇਹ ਚੀਜ਼ ਮੈਂ ਤੈਨੂੰ ਆਪਦੇ ਹੱਥੀਂ ਫੜਾਈ ਆ।
ਹੂੰ।
ਵੇਖ ਜੇ ਤਾਂ ਹੁਣ ਤੂੰ ਸਾਡੇ ਘਰੇ ਗਿਆ ਹੋਵੇਂ ਬਈ, ਉੱਥੇ ਤੈਨੂੰ ਚੀਜ਼ ਫੜਾਈ ਹੋਵੇ ਤਾਂ ਗੱਲ ਹੋਰ ਹੁੰਦੀ ਐ। ਮੈਂ ਖੁਦ ਤੇਰੇ ਕੋਲੇ ਚੱਲ ਕੇ ਆਈ ਐ, ਤੂੰ ਐਂ ਵੀ ਵੇਖ ਵੀ ਭਾਬੀ ਘਰੋਂ ਆਈ ਐ।
ਹਾਂ ਇਹ ਤਾਂ ਮੈਂ ਚੁੱਪ ਐ ਵੀ ਚੱਲ ਭਾਬੀ ਐ ਤਾਂ ਨਹੀਂ ਫਿਰ ਹੁਣ ਸਦਾ ਤਾਂ ਨਹੀਂ ਕੋਈ ਗਲਤ ਹੁੰਦਾ ਕੰਮ, ਚੱਲ ਠੀਕ ਐ ਤਾਂ ਕੋਈ ਗੱਲ ਨਹੀਂ ਬਸ।
ਹੂੰ ਲੈ ਵੇਖ, ਹੁਣ ਆਪਣੇ ਦੋਨਾਂ 'ਚ ਰਹੇ ਗੱਲ ਦਿਓਰ ਭਰਜਾਈ 'ਚ, ਤੇ ਹੁਣ ਤੇਰਾ ਮੇਰਾ ਵਾਅਦਾ, ਮੈਂ ਤੈਨੂੰ ਦੇਣਾ ਲੱਖ ਰੁਪਈਆ ਤੇ ਤੂੰ ਭਾਈ ਮੇਰੇ ਆਹ ਸਿਉਣੇ ਦੀ ਕਰਨੀ ਐ ਰਾਖੀ।
ਹੂੰ ਹੂੰ ਮੈਂ ਕਹਿੰਦਾ ਇਹ ਤਾਂ ਸੇਫ ਹੈਗਾ, ਜਿੱਦੇ ਮੈਥੋਂ ਲੈਣ ਆਏਗੀ ਉਹਦੇ ਲੱਖ ਰੁਪਈਆ ਮੈਨੂੰ ਭਾਬੀ ਦੇ ਜੀ ਦੇਖ।
ਤੇ ਵੇਖ ਮੇਰੀ ਗੱਲ ਸੁਣ, ਨਾ ਮੇਰੇ ਬੰਦੇ ਨੂੰ ਦੱਸੀ, ਮੇਰਾ ਬੰਦਾ ਤਾਂ ਪਹਿਲਾਂ ਹੀ ਇਹ ਟੂਮਾ ਕੁੜੀ ਨੂੰ ਪਾਉਣ ਨੂੰ ਫਿਰਦਾ।
ਹੂੰ
ਮੈਂ ਭਾਈ ਦੁਖੀ ਹੋ ਕੇ ਮੈਂ ਆਪਦੇ ਪੇਕੀ ਕਿਹੜਾ ਫੜਾ ਨਹੀਂ ਸਕਦੀ ਸੀ, ਪੇਕੀ ਉਦੋਂ ਮੈਨੂੰ ਆਪਦੀ ਭਰਜਾਈ ਤੋਂ ਡਰ ਲੱਗਦਾ।
ਹੂੰ ਨਾ ਕੋਈ ਗੱਲ ਨਹੀਂ, ਤੂੰ ਜਾ ਭਾਬੀ, ਤੂੰ ਟੈਨਸ਼ਨ ਨਾ ਮੰਨਾ।
ਚੱਲ ਚੱਲ ਠੀਕ ਹੈ, ਚੰਗਾ।
ਲੈ ਵੀ ਕਹਿੰਦੇ ਹੁੰਦੇ ਆ, ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ, ਆਪ ਹੀ ਦਿੰਦਾ। ਜਦੋਂ ਕਹਿੰਦੇ ਹੁੰਦੇ ਆ ਮਹਾਰਾਜ ਛੱਪੜ ਫਾੜ ਕੇ ਦਿੰਦਾ। ਵਾਹ ਓਏ ਰੱਬਾ ਤੇਰੇ, ਆ ਤਾਂ ਜਮਾ ਘਰੇ ਆਏ ਨੂੰ ਤੂੰ ਆਪੇ ਲక్ష్ਮੀ ਦੇਤੀ। ਚੱਲ ਆਪਣਾ ਕੰਮ ਬਣ ਗਿਆ, ਆਪਾਂ ਕੀ ਲੈਣਾ।
ਹਾਏ ਹਾਏ, ਲੈ ਮੇਰਾ ਹੱਲ ਤਾਂ ਹੁਣ ਗਿਆ ਹੋ, ਜਿਹਦਾ ਮੈਨੂੰ ਫਿਕਰ ਸੀ ਹੁਣ ਦਿਲ ਤੋਂ ਮੇਰੇ ਬੋਝ ਲਹਿ ਗਿਆ। ਤੇ ਹੁਣ ਐਂ ਕਰਦੀ ਐ, ਜੇ ਇੱਧਰ ਆਈ ਐ ਤੇ ਹੁਣ ਸਬਜ਼ੀ ਦਾ ਭੋਰਾ ਵੀ ਲੈ ਚੱਲਾਂ। ਆਏਂ ਐ ਕੁਛ ਕਹਿਣ ਜੋਗੀ ਹੋ ਜੂੰਗੀ ਵੀ ਭਾਈ ਮੈਂ ਤਾਂ ਖੇਤ ਨਾ ਸਬਜ਼ੀ ਲੈਣ ਗਈ ਸੀ। ਆਏਂ ਆਥਣੇ ਫਿਰ ਰੇਹੜਿਆਂ ਵਾਲੇ ਲੰਘ ਜਾਂਦੇ ਆ, ਆ ਤਾਏ ਕੇ ਇੱਥੇ ਕੱਦੂ ਲੱਗੇ ਆ, ਕੱਦੂ ਲੈ ਹੀ ਜਾਂਦੇ।
ਲੈ, ਸਰਪੰਚ ਨੇ ਵੀ ਜਵਾਬ ਦੇਤਾ ਯਾਰ। ਉਹ ਕਰੀਏ ਤਾਂ ਕੀ ਹੱਲ ਕਰੀਏ ਯਾਰ। ਉਹ ਯਾਰ ਇੱਕ ਗੱਲ ਸੋਚਣ ਵਾਲੀ ਵੀ ਹੈ ਕਿ ਜੱਗੇ ਕੋਲੇ ਮੈਨੂੰ ਤਾਂ ਲੱਗਦਾ ਕੋਈ ਪੈਸੇ ਦਾ ਹੱਲ ਹੋ ਗਿਆ ਹੋਊਗਾ, ਜਿਹੜਾ ਉਹ ਪਰਸੋਂ ਕਹੀ ਜਾਂਦਾ ਸੀ ਸੱਥ 'ਚ ਵੀ ਮੈਂ ਟਰੈਟ ਲੈਣਾ ਨਵਾਂ। ਉਹ ਆਪਣੀ ਤੂੰ ਮੈਂ ਵੀ ਹੋਈ ਹੋਈ ਹੈ ਯਾਰ ਉਹਦੇ ਨਾਲ। ਅਤੇ ਉਹ ਗੱਲ ਕਰ ਭੈਣ ਦਾ ਵੀਰ ਹੈ ਤਾਂ ਭੋਲੇ ਹੀ ਮੰਨਦਾ ਅਤੇ ਜਵਾਬ ਤਾਂ ਦਿੰਦਾ ਨਹੀਂ। ਜੇ ਆਪਾਂ ਉਹਦੇ ਕੋਲ ਜਾਈਏ ਵੀ ਟਰੈਟ ਬਾਅਦ 'ਚ ਲੈ ਲੂਗਾ।
ਸਤਿ ਸ਼੍ਰੀ ਅਕਾਲ ਬਾਈ।
ਸੱਸੀ ਆ ਭੈਣੇ, ਹੋਰ ਤਗੜੀ ਐ?
ਹਾਂ ਤਕੜੀਆਂ, ਕੀ ਇਕੱਲੇ ਹੀ ਬੋਲੀ ਜੀ ਜਾਂਦੇ ਹੋ?
ਉਹ ਭੈਣੇ ਬਸ ਕੀ ਕਰੀਏ, ਕਬੀਲਦਾਰੀ ਦੀਆਂ ਗੱਲਾਂ, ਸਾਰਾ ਦਿਨ ਉਹਦੇ ਬਾਰੇ ਸੋਚੀ ਜਾਂਦੇ ਰਹਿੰਦੇ, ਤੈਨੂੰ ਪਤਾ ਤਾਂ ਹੈਗਾ। ਹੋਰ ਠੀਕ ਠਾਕ ਆ ਘਰ ਸਾਰੇ ਘਰੇ?
ਅੱਛਾ ਹਾਂ ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਤੂੰ ਦੱਸ, ਤੂੰ ਤੇਰਾ ਕਿਵੇਂ ਆਉਣਾ ਹੋਇਆ?
ਤੇ ਮੇਰਾ ਤਾਂ ਹੁਣ ਤੇ ਭਾਬੀ ਨਹੀਂ ਦੀ ਕਿਤੇ
ਓਏ ਕੀ ਪੁੱਛੇ ਤੇਰੀ ਭਾਬੀ, ਇੱਧਰ ਬਾਗੀ ਹੋਊਗੀ ਕਿਸੇ ਪਾਸੇ, ਖੇਤ 'ਚ ਬਾਗੀ ਹੋਊ ਸਬਜ਼ੀ ਪਾਣੀ ਤੋੜਨ, ਸਾਰਾ ਦਿਨ ਤੁਰੀ ਫਿਰਦੀ ਐ।
ਕਿ ਬਾਹਲੀ ਘਬਰਾਹਟ ਜੀ ਖਾਇਆ ਬੈਠਾ ਹੈ ਜਾਂ ਕੀ ਹੋ ਗਿਆ?
ਉਹ ਭੈਣੇ ਤੈਨੂੰ ਪਤਾ ਹੀ ਐ ਤੇਰੀ ਭਾਬੀ ਦਾ, ਠੀਕ ਐ, ਸਾਡੇ ਤਾਂ ਸਾਰਾ ਘਰ 'ਚ ਹੀ ਪਤਾ ਨਹੀਂ ਕੀ ਬੜਿਆ, ਜਿੰਨੇ ਕੰਮ ਕਰਦੀ ਇਹੀ ਕਰਦੀ ਐ।
ਚੱਲ ਕੋਈ ਨਾ, ਉਹ ਤਾਂ ਉਹਦਾ ਤਾਂ ਸੁਭਾਅ ਹੀ ਇਹੋ ਜਿਹਾ, ਉਹ ਤਾਂ ਗੱਲ ਛੱਡ।
ਲੈ ਪਹਿਲਾਂ ਭੈਣੇ
ਸਤਿ ਸ਼੍ਰੀ
ਭੈਣੇ ਸਤਿ ਸ਼੍ਰੀ ਅਕਾਲ।
ਪਾਣੀ ਪੀ ਲੈ ਤੂੰ।
ਅਕਾਲ। ਸਤਿ ਸ਼੍ਰੀ ਅਕਾਲ। ਹੋਰ ਮੀਤ ਠੀਕ ਆ?
ਹਾਂ ਵਧੀਆ, ਤੁਸੀਂ ਸੁਣਾਓ?
ਹੋਰ ਬਹਿ ਜਾ।
ਲੈ ਭੈਣੇ।
ਬਸ ਬੈਠੀ, ਕੋਈ ਨਹੀਂ।
ਹੈਂ, ਬਹਿ ਜਾ ਕੋਈ ਨਾ। ਤੇ ਹੋਰ ਠੀਕ ਰਹਿੰਦੀ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਅੱਛਾ ਹਾਂ ਬਸ ਵਧੀਆ।
ਮੇਰੀ ਗੱਲ ਸੁਣ ਬਈ, ਮੈਂ ਤਾਂ ਨਾ ਕੰਮ ਆਈ ਸੀਗੀ।
ਮੀਤ, ਤੂੰ ਨਾ ਚਾਹ ਦੀ ਘੁੱਟ ਬਣਾ, ਕੁੜੀ ਨੂੰ ਦੂਰੋਂ ਆਈ ਆ, ਉਹਨੇ ਮੁੜ ਕੇ ਚਾਹ ਪਾਣੀ ਪੀ ਲੈਣ ਦੇ, ਫੇਰ ਕਰਦੇ ਆਪਾਂ ਕੋਈ ਨਾ। ਠੀਕ ਹੈ?
ਹਾਂ ਹਾਂ ਵੀਰੇ, ਧਰਦੀ ਆ ਚਾਹ ਮੈਂ।
ਹਾਂ, ਪਾਣੀ ਪੀ ਲੈ ਚਾਹ।
ਚਾਹ ਪੀ ਕੇ ਜਾ ਭੈਣ, ਬਹਿ ਜਾ।
ਹਾਂ ਜਾ।
ਨਾ ਕੋਈ ਨਹੀਂ, ਮੈਂ ਤਾਂ ਬਾਈ ਦੇਖ ਗੱਲ ਸੁਣ, ਕੰਮ ਆਈ ਸੀ, ਮੈਂ ਤਾਂ ਉਧਰ ਵੀ ਨਹੀਂ ਗਈ ਹੈਗੀ ਗੀ।
ਉਹ ਭੈਣੇ ਮੈਨੂੰ ਐਂ ਦੱਸ ਪਹਿਲਾਂ ਕਿ ਉਹਨਾਂ ਨੇ ਕੋਈ ਜਵਾਬ ਜਵਾਬ ਤਾਂ ਨਹੀਂ ਦਿੱਤਾ?
ਹੂੰ।
ਮੈਂ ਤਾਂ ਹੀ ਕੁੜੀ ਪੈ ਭੇਜਤੀ ਪਰਾਂ ਚਾਹ ਪਾਣੀ ਬਣਾ ਲੈ।
ਵੇ ਨਹੀਂ ਨਹੀਂ, ਮੇਰੀ ਗੱਲ ਸੁਣਨਾ, ਜਵਾਬ ਤਾਂ ਕਾਹਨੂੰ ਦਿੱਤਾਗਾ, ਮੈਂ ਤਾਂਹੀਓ ਤਾਂ ਲੈ ਓਹੋ, ਮੈਂ ਤਾਂ ਜਿਵੇਂ ਸੀਗੀ ਉਵੇਂ ਹੀ ਆ ਗਈ।
ਉਹ ਮੈਨੂੰ ਤਾਂ ਟੈਨਸ਼ਨ ਪੈ ਜਾਂਦੀ ਇਸ ਜਿਹੀ ਗੱਲ ਦੀ। ਹਾਂ।
ਭਾਈ ਮੇਰੀ ਗੱਲ ਸੁਣ, ਉਹਨਾਂ ਨੇ ਲਾਇਆ ਮੈਨੂੰ ਸੁਨੇਹਾ, ਠੀਕ ਆ?
ਅੱਛਾ, ਕੀ ਸੁਣਾ ਲੈ?
ਸੁਨੇਹਾ ਉਹਨਾਂ ਨੇ ਲਾਇਆ ਵੀ ਕਹਿੰਦੇ ਵੀ ਸਾਨੂੰ ਤਾਂ ਵਿਆਹ ਕਢਾ ਕੇ ਦਿਓ ਪੰਜ ਸੱਤ ਦਿਨਾਂ ਦੇ ਵਿੱਚ, ਤੇ ਅਸੀਂ ਤਾਂ ਵਿਆਹ ਛੇ ਜਲਦੀ ਕਰਨਾ।
ਉਹ ਭੈਣੇ ਕੋਈ ਗੱਲ ਨਹੀਂ, ਵਿਆਹ ਤਾਂ ਉਹਨਾਂ ਨੂੰ ਦੇਖ ਮੈਨੂੰ ਵੀ ਉਦੋਂ ਕਾਹਲੀ ਹੈ, ਠੀਕ ਹੈ, ਕਢਵਾਉਣਾ ਸੀ ਵਿਆਹ। ਗੱਲ ਕਰ, ਹੁਣ ਮੈਂ ਗੱਲ ਕੀ ਕਰਾਂ, ਤੇਰੀ ਆ ਭਰਜਾਈ ਨੇ ਸਾਰਾ ਕੰਮ ਹੀ ਵਿਗਾੜਤਾ।
ਹੂੰ। ਬੇ ਵੀਰਾ, ਆਹ ਭਰਜਾਈ ਨੇ ਤਾਂ ਨਾ ਇਹੋ ਜਿਹੇ ਪੰਗੇ ਪਾਏ ਹੋਏ ਆ। ਮੈਂ ਤਾਂ ਉਹਦੇ ਪਹਿਲਾਂ ਵੀ ਆਈ ਸੀ ਇੱਕ ਦਿਨ, ਤੇ ਹੋਰ ਉਹਦੇ ਮੇਰੀ ਤਾਂ ਇੰਨੀ ਲਾਪਾ ਕਰਕੇ ਤੋਰਿਆ ਭਾਈ, ਮੁੜ ਕੇ ਮੇਰੀ ਤਾਂ ਹਿੰਮਤ ਹੀ ਨਹੀਂ ਹੋਈ ਆਉਣ ਦੀ।
ਅੱਛਾ।
ਮੈਂ ਤਾਂ ਮੇਰੇ ਬਾਪੂ ਨੂੰ ਵੀ ਦੱਸਿਆ ਸੀਗਾ।
ਇਹ ਤਾਂ ਕਿਸੇ ਨਾਲ ਨਹੀਂ ਮੈਨੂੰ ਵਰਤਨ ਜੋਗਰਾ ਛੱਡਦੀ, ਸਭ ਨਾਲ ਲੜ ਪੈਂਦੀ, ਸਭ ਸਕੀਰੀਆਂ ਨਾਲ ਲੜ ਪੈਂਦੀ ਆ। ਮੈਂ ਤਾਂ ਕਿਸੇ ਪਾਸੇ ਮੂੰਹ ਲੁਕਾਉਣ ਜੋਗ ਦਿਖਾਉਣ ਜੋਗਰਾ ਨਹੀਂ, ਠੀਕ ਹੈ। ਮੇਰੀ ਗੱਲ ਸੁਣ, ਤੈਨੂੰ ਤਾਂ ਹੁਣ ਕੀ ਦੱਸਾਂ, ਮੈਂ ਤੈਨੂੰ ਦੱਸ ਹੀ ਦਿੰਦਾ, ਠੀਕ ਹੈ। ਮੀਤ ਵਾਸਤੇ ਮੈਂ ਟੂਮਾਂ ਕਰਾਈਆਂ ਸੀ।
ਅੱਛਾ ਫਿਰ?
ਹਾਂ, ਚਾਰ ਪੰਜ ਲੱਖ ਦੀਆਂ। ਤੇ ਅੱਛਾ ਦਾ ਕੀ ਹੁਣ ਘਰੇ ਟੂਮਾ ਹੈ ਨਹੀਂ, ਟੂਮਾ ਉਹਦਾ ਸਾਹਿਬ ਜਾਣਗੇ ਵੀ ਘਰੋਂ ਕਿੱਥੇ, ਮੈਨੂੰ ਪਤਾ ਤਾਂ ਹੈਗਾ ਵੀ ਇਹਦੇ ਕੋਲ ਹੀ ਹੈ, ਇਹਨੇ ਚੱਕ ਕੇ ਰੱਖ ਦਿੱਤੀਆਂ ਹੋਣਗੀਆਂ ਪਰਾਂ ਉਰਾਂ।
ਲੈ ਟੂਮਾਂ ਗਾਇਬ ਹੋ ਗਈਆਂ?
ਹੂੰ। ਉਹ ਭੈਣੇ ਗਾਇਬ ਹੋਣਾ ਇਹਦਾ ਕੋਈ ਗੱਲ ਨਹੀਂ, ਗਾਇਬ ਤਾਂ ਕਿਤੇ ਨਹੀਂ ਗਈਆਂ, ਹੈ ਤਾਂ ਸਾਡੇ ਘਰੀ। ਤੈਨੂੰ ਪਤਾ, ਮੈਨੂੰ ਤਾਂ ਹੁਣ ਇਹ ਗੱਲ ਦਾ ਪਤਾ ਹੈ ਕਿ ਤੇਰੀ ਭਰਜਾਈ ਕੋਲ ਹੀ ਟੂਮਾ ਹੈ, ਠੀਕ ਹੈ। ਇਹਨੇ ਪਰਾਂ ਉਹਨਾਂ ਧਰਤੀ ਹੋਣਗੇ, ਇਹਨੂੰ ਐ ਵੀ ਹੁਣ ਮੀਤ ਦਾ ਵਿਆਹ ਕਰਨਗੇ ਵੀ ਇਹਨੂੰ ਦੇਣਗੇ, ਤੈਨੂੰ ਪਤਾ ਇਹ ਤੋਂ ਜਰਿਆ ਨਹੀਂ ਆਂਦਾ।
ਨ- ਨਹੀਂ
ਤੇ ਮੈਨੂੰ ਐ ਵੀ ਕਾਹਨੂੰ ਘਰੇ ਕਲੇਸ਼ ਪਾਉਣਾ, ਐਵੇਂ ਕੋਈ ਗੱਲ ਦਾ ਵਿਗੜਦੀ ਵਿਗੜਦੀ ਕੋਈ ਵੱਡੀ ਨਾ ਗੱਲ ਹੋ ਜੇ ਵੀ ਆਪਾਂ ਕੁੜੀ ਬਾਹਰੋਂ ਉਠਾ ਦਈਏ ਕਿਰਾਂ।
ਨਹੀਂ ਨਹੀਂ ਬਾਈ, ਤੈਨੂੰ ਭੁਲੇਖਾ ਪੈ ਗਿਆ ਹੋਣਾ, ਭਾਬੀ ਆਏ ਨਹੀਂ ਕਰਦੀ ਹੈਗੀ ਗੀ।
ਕਰਦੀ ਦਾ ਕਿਉਂ ਨਹੀਂ, ਤੇਰਾ ਕੁਛ ਕਰਦੀ ਹੈ, ਮੈਨੂੰ ਪਤਾ ਹੈ। ਚੱਲ ਤੂੰ ਕੋਈ ਵੱਡੀ ਗੱਲ ਐ ਮੈਨੂੰ ਦੱਸ ਫਿਰ, ਜੇ ਤੂੰ ਨਾ ਪੰਜ ਸੱਤ ਦਿਨ ਖੜਾ ਲੇਂਗੀ ਜਾਂ ਦਸ ਪੰਦਰਾਂ ਦਿਨ ਖੜਾ ਲੈ ਕਿਰਾ, ਮੈਂ ਹੁਣ ਆਹ ਟਿਊਮਾਂ ਦਾ ਕੋਈ ਹੋਰ ਇੰਤਜ਼ਾਮ ਕਰ ਲਾਂ।
ਤੂੰ ਮੇਰੀ ਗੱਲ ਸੁਣ ਬਾਈ, ਟੂਮਾ ਟਾਮਾ ਨੂੰ ਮਾਰ ਗੋਲੀ। ਉਹਨਾਂ ਨੇ ਤਾਂ ਮੈਨੂੰ ਸਪੈਸ਼ਲ ਕਹਿ ਕੇ ਤੋਰਿਆਗਾ, ਉਹ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਤਾਂ ਚਾਰ ਬੰਦੇ ਆਵਾਂਗੇ, ਕੱਪੜੇ ਵੀ ਆਪਦੇ ਲਿਆਵਾਂਗੇ ਤੇ ਅਸੀਂ ਆ ਕੇ ਲੈ ਜਾਂਗੇ।
ਓਏ ਉਹ ਤਾਂ ਗੱਲ ਮੈਂ ਤੇਰੀ ਭੈਣ ਸਮਝ ਗਿਆ, ਗੱਲ ਕਰ ਲੋਕ ਕੀ ਸੋਚਣਗੇ ਵੀ ਇਹਦੇ ਭਰਾ ਨੇ ਆਦੀ ਭੈਣ ਨੂੰ ਕੁਝ ਵੀ ਨਹੀਂ ਦਿੱਤਾ। ਤੂੰ ਜੇ ਮੇਰੀ ਗੱਲ ਮੰਨ ਲੈ, ਜੇ ਪੰਜ ਚਾਰ ਦਿਨ ਹੀ ਖੜਾ ਲਾ ਤੂੰ ਉਹਨੂੰ, ਮੈਂ ਪੰਜ ਚਾਰ ਦਿਨ ਚ ਇੰਤਜ਼ਾਮ ਕਰ ਦੂੰਗਾ, ਫਿਰ ਆਪਾਂ ਅਗਲੇ ਹਫਤੇ ਆਨੰਦ ਕਾਰਜ ਦੇ ਦਾਂਗੇ ਸੂਈ ਸਰ।
ਬਾਈ ਮੇਰੀ ਗੱਲ ਸੁਣ ਲਾ, ਮੈਂ ਤਾਂ ਤੈਨੂੰ ਐਂ ਕਹਿਣੀ ਆ, ਉਹਨਾਂ ਨੇ ਤਾਂ ਮੈਨੂੰ ਕਹਿ ਤਾ ਵੀ ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਤੂੰ ਫਿਕਰ ਨਾ ਕਰ, ਤੂੰ ਇਕੱਲੇ ਵਿਆਹ ਦੀ ਤਿਆਰੀ ਕਰ।
ਉਹ ਚੱਲ ਭੈਣੇ, ਅਗਲੇ ਨੂੰ ਤਾਂ ਕਹਿਣੀ ਹੁੰਦਾ, ਠੀਕ ਹੈ।
ਹੂੰ।
ਆਪਾਂ ਦੇਵਾਂਗੇ ਜਿੰਨੇ ਜੋਗਰੇ ਆਪਾਂ ਹੈਗੇ ਆ, ਉਨੇ ਚੀਜ਼ ਆਪਾਂ ਦੇਵਾਂਗੇ, ਬੇਸੰਸਰ ਹੈ, ਕੋਈ ਨਾ ਮੈਂ ਉਹ ਵੀ ਇੰਤਜ਼ਾਮ ਕਰ ਲੂੰਗਾ। ਤੂੰ ਪੰਜ ਚਾਰ ਦਿਨ ਤਾਂ ਉਹਨਾਂ ਨੂੰ ਖੜਾ ਸਕਦੀ ਆ।
ਉਹ ਤਾਂ ਖੜ ਜਾਣਗੇ।
ਬਸ ਫਿਰ।
ਚੱਲ ਮੇਰੀ ਗੱਲ ਸੁਣ, ਉਹਨਾਂ ਕੋਲ ਤਾਂ ਨਹੀਂ ਮੈਂ ਕਰਦੀ ਕੋਈ ਗੱਲ, ਚੱਲ ਜਿੰਨਾ ਕੁ ਤੇਥੋਂ ਹੁੰਦਾ ਤੂੰ ਕਰਦੀ।
ਹੂੰ।
ਸ਼ੁਕਰ ਆ ਵੀ ਬਾਈ ਤੂੰ ਮੈਨੂੰ ਮਿਲ ਗਿਆ, ਨਹੀਂ ਤਾਂ ਮੈਨੂੰ ਤਾਂ ਐ ਸੀ ਜੇ ਭਾਬੀ ਹੋਈ ਮੈਨੂੰ ਫੇਰ ਉਵੇਂ ਮੁੜਨਾ ਪਊ ਅੱਜ।
ਉਵੇਂ ਤਾਂ ਕਿਉਂ ਮੁੜਨਾ ਪੈਂਦਾ, ਆਉਂਦਾ ਤਾਂ ਮੈਂ ਤੇਰੇ ਕੋਲੇ ਹੈਗਾ, ਫਿਰ ਮੈਨੂੰ ਤਾਂ ਹੁਣ ਸੰਸਾ ਹੈਗੀ ਸੀ ਚੱਲ ਤੈਨੂੰ ਉਹਦਾ ਮੈਨੂੰ ਤੇ ਤੂੰ ਆ ਗਈ, ਨਹੀਂ ਤੇਰੇ ਕੋਲੇ ਮੈਨੂੰ ਆਉਣਾ ਪੈਂਦਾ।
ਮੈਨੂੰ ਤਾਂ ਆਉਣਾ ਹੀ ਸੀ ਭਾਈ, ਉਹ ਵਿਚੋਲਾ ਜਾ ਵੀ ਤੁਹਾਡਾ ਜਵਾਬ ਦੇ ਗਿਆ।
ਬਾਈ, ਅੰਦਰ ਨਾ ਏਸੀ ਵਾਲੇ ਕਮਰੇ 'ਚ ਚਾਹ ਰੱਖੀ ਪਈ ਆ, ਆ ਕੇ ਅੰਦਰ ਬਹਿ ਕੇ ਪੀ ਲਓ।
ਹੋਰ ਭੈਣੇ, ਇੱਥੇ ਮੱਖੀਆਂ ਹੀ ਵਾਲੀਆਂ, ਚੱਲ ਉੱਥੇ ਹੀ ਪੀਨੇ ਆ, ਚੱਲ ਭੈਣੇ ਚਾਹ ਪੀ ਲੈ, ਕੋਈ ਗੱਲ ਨਹੀਂ, ਆ ਗਏ ਸੀ। ਚੱਲ ਭੈਣੇ ਤੂੰ ਚਾਹ ਪੀਏ ਤਾਂ ਕੋਈ ਗੱਲ ਨਹੀਂ, ਤੂੰ ਵਧੀਆ ਗੱਲ ਵਧੀਆ ਸੁਨੇਹਾ ਦਿੱਤਾ, ਕੋਈ ਗੱਲ ਨਹੀਂ, ਤੂੰ ਬੇਸੰਸਰ ਹੈ, ਤੂੰ ਚਾਹ ਪੀ ਕੇ ਤੇ ਅਗਲੀ ਵਾਸਤੇ ਜੇ ਤੂੰ ਜਾਣਾ ਤਾਂ ਵਗ ਜਾ, ਜੇ ਤੇਰੀ ਭਾਬੀ ਨੂੰ ਮਿਲ ਕੇ ਆਣਾ ਭਾਈ ਫਿਰ ਤੂੰ ਖੜ ਜਾ।
ਵੀ ਬਸ ਤੈਨੂੰ ਮਿਲਣਾ ਬਥੇਰਾ ਗਾ, ਉਹਨੂੰ ਮਿਲ ਕੇ ਤਾਂ ਮੂਡ ਹੀ ਖਰਾਬ ਹੋਊਗਾ।
ਚੱਲ ਚਾਹ ਪੀ ਲੈ, ਕੋਈ ਗੱਲ ਨੀ।
ਤੈਨੂੰ ਮਿਲਣਾ ਸੀਗਾ, ਮੈਂ ਮਿਲ ਲਈ।
ਹਾਂ
ਤੇ ਮੇਰੀ ਗੱਲ ਸੁਣ ਬਈ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਤੇ ਮਾੜਾ ਜਿਹਾ ਨਾ ਤੂੰ ਟਾ ਉਹ ਕਰਿਓ ਚੰਗਾ, ਗੌਰ ਕਰੀ ਇਸ ਗੱਲ ਤੇ।
ਕੋਈ ਨਾ ਕੋਈ ਨਾ, ਬੇਸੰਸਰ ਹੈ।
ਠੀਕ ਆ, ਚੰਗਾ।
ਹਾਏ ਹਾਏ, ਬਾਹਲੀ ਗਰਮੀ ਸੀ ਸੱਚੀ।
ਮੈਂ ਕਿੱਧਰ ਗਈ ਸੀ?
ਮੈਂ ਨਿਕਲ ਗਈ ਸੀ।
ਉਹ ਪਤੀ ਆ ਮੈਨੂੰ, ਤੁਰੀ ਫਿਰਦੀ ਹੋਏਗੀ। ਲੈ ਆਈ ਹੁਣ ਕੱਦੂ? ਕੱਦੂ ਦੇਖਣ ਗਈ ਹੋਏਗੀ। ਜੇ ਤੈਨੂੰ ਕਹੀਏ ਨਾ ਵੀ ਬੱਲਾਂ ਸੁੱਕੀਆਂ ਪਈਆਂ, ਨਹੀਂ ਹੈਗੇ ਕੱਦੂ, ਕਿਸੇ ਦਾ ਕਹਿਣਾ ਨਹੀਂ ਮੰਨਣਾ, ਚੱਕ ਕੇ ਮੂੰਹ ਦੁਪਹਿਰੇ ਖੇਤ ਤੁਰ ਪਈ।
ਪਰ ਵੇਖਣ ਦਾ ਤਾਂ ਫਰਜ਼ ਸੀ ਵੀ ਕੀ
ਫਿਰ ਲੈ ਆਈ ਹੋਏਗੀ ਦੇਖਣ ਨੂੰ, ਫਰਜ਼ ਸੀ ਤੈਨੂੰ ਦੇਖਣ ਨੂੰ, ਕਿਸੇ ਕੰਜਰ ਦਾ ਯਕੀਨ ਨਹੀਂ ਕਰਨਾ।
ਤੂੰ ਤਾਂ ਨਾ ਉਹੀ ਦੁੱਧ ਦੇ ਬਾਲੇ ਵੱਲੋਂ ਚੜੀ ਜਾਂਦਾ। ਜੇ ਹੁਣ ਉੱਥੇ ਕੋਈ ਮਿਲ ਜਾਂਦਾ ਨਿੱਕਾ ਮੋਟਾ ਚੂਹਾ ਮੈਨੂੰ, ਮੈਂ ਘਰੇ ਲਿਆਉਂਦੀ, ਆਪਣਾ ਸਬਜ਼ੀ ਦਾ ਡੰਗ ਵੱਜ ਜਾਂਦਾ।
ਲਿਆ ਓਏ, ਪਤੀ ਆ ਮੈਂ ਇਹਦੀਆਂ ਅੱਖਾਂ ਫੁੱਟੀਆਂ, ਮੈਂ ਨਹੀਂ ਦੇਖ ਕੇ ਆਇਆ ਵੀ ਜੇ ਚੂਹਾ ਆਉਂਦਾ ਮੈਂ ਚੂਹਾ ਨਾ ਤੋੜ ਲਿਆਉਂਦਾ। ਸਾਰਾ ਦਿਨ ਆਪਦੀ ਉੱਲੂ ਸਿੱਧਾ ਰੱਖਦੀ ਐ, ਕਿਸੇ ਕੰਜਰ ਦੀ ਗੱਲ ਤਾਂ ਕੋਈ ਸੁਣਨੀ ਨਹੀਂ। ਚੱਲ ਛੱਡ ਪਰਾਂ ਇਹ ਗੱਲਾਂ ਸਾਰੀਆਂ, ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ ਨਾ?
ਤੂੰ ਸੁਣਾ ਦੇ ਹੁਣ ਕੀ ਸੁਣਾਉਣਾ,
ਸੁਣਾਉਣਾ ਕੀ ਹੈ? ਸੁਣਾਉਣਾ ਬਸ ਦੱਸਤਾ ਤੈਨੂੰ ਇੱਕ ਵਾਰੀ, ਮੈਂ ਤਾਂ ਤੈਨੂੰ ਦੱਸਣਾ, ਸੁਣਾਉਣਾ ਨਹੀਂ ਹੈ ਇਸ ਵਾਰ, ਠੀਕ ਹੈ? ਮੇਰੀ ਗੱਲ ਸੁਣ ਲੈ, ਅਗਲੇ ਹਫਤੇ ਕੁੜੀ ਨੂੰ ਨਾ ਤੋਰਨਾ।
ਫਿਰ ਤੋਰ ਦੇ।
ਹਾਂ, ਫੇਰ ਨਾ ਕਹੀ ਚੱਲੀਏ ਨਾ, ਜੇ ਤਾਂ ਮੈਂ ਤੈਨੂੰ ਗੱਲ ਸਿੱਧੀ ਦੱਸਤੀ, ਜੇ ਤਾਂ ਆਉਣਾ ਹੋਇਆ ਚਿੱਤ ਮੰਨਣਾ ਤਾਂ ਆ ਜੀ, ਜੇ ਉਹਨਾਂ ਨੂੰ ਕਹਿ ਦਿਆਂ ਉਹਦੇ ਪੇਕੇ ਨੂੰ, ਠੀਕ ਹੈ, ਜੇ ਆਉਣਾ ਹੋਇਆ ਉਹ ਆ ਜਾਣਗੇ, ਨਹੀਂ ਮੇਰੇ ਵੱਲੋਂ ਤਾਂ ਕੋਈ ਲੋੜ ਨਹੀਂ ਕਿਸੇ ਨੂੰ।
ਅੱਡੇ ਕੋਈ ਮੇਰੇ ਪੇਕੇ ਖਾਣ ਸੂਰੇ ਨਹੀਂ ਵੀ ਤੇਰੇ ਘਰੇ ਆਏ ਆਉਣਗੇ। ਜੇ ਤਾਂ ਉਹਨਾਂ ਨੂੰ ਫੋਨ ਕਰੇਗਾ ਤਾਂ ਆਉਣਗੇ, ਆਏ ਕੋਈ ਅਗਲਾ ਕੋਈ ਭੁੱਖਾ ਨਹੀਂ।
ਫੋਨ ਫੋਨ ਤਾਂ ਮੈਂ ਕਦੇ ਉਹਨੂੰ ਚਿੱਠੀਆਂ ਨਾ ਭੇਜਦਾ, ਮੈਂ ਤਾਂ ਕਰੀ ਖਾਣਾ ਫੋਨ, ਉਹਨੇ ਫੋਨ ਆਈ ਦੀ ਕਰਤੂਤ ਹੁੰਦੀ ਤਾਂ ਮੈਂ ਫੋਨ ਵੀ ਕਰ ਦਿੰਦਾ, ਕਰਤੂਤ ਤਾਂ ਉਹ ਆਪਦੀ ਸਾਰੀ ਖਿਲਾਰੀ ਬੈਠੇ ਆ, ਠੀਕ ਹੈ, ਘਰੋਂ ਸਮਾਨ ਚੱਕ ਚੱਕ ਰੱਖੀ ਬੈਠੇ ਆ, ਕਹੇ ਉਹਨੂੰ ਮੈਂ ਫੋਨ ਕਰਾਂ।
ਅੱਛਾ, ਤੂੰ ਹੀ ਵੱਡਾ ਸਰਮਾਏਦਾਰ ਆ ਗਿਆ, ਤੇਰੇ ਘਰੋਂ ਚੀਜ਼
ਆਪਦੇ ਘਰੇ ਮੈਂ ਤਾਂ ਸਮਾਏਦਾਰ ਹੀ ਹੈ, ਠੀਕ ਹੈ, ਜਿਹੜਾ ਹੈਗਾ ਉਹਨੇ ਜੋਗਰਾ ਤੈਨੂੰ ਕਰਕੇ ਵੀ ਦਿਖਾਊਂਗਾ, ਨਾਲੇ ਸਾਰੇ ਤੈਨੂੰ ਗੱਲ ਮੈਂ ਤਲਾਹ ਦੇਣੀ ਸੀ ਤੈਨੂੰ ਦੇਤੀ, ਗਾਹਾਂ ਮੈਂ ਕਿਸੇ ਦਾ ਅੰਗੂਠਾ ਨਹੀਂ ਲਵਾਇਆ, ਨਾ ਕਿਸੇ ਨੂੰ ਮੈਂ ਫੋਨ ਕਰਾਂ, ਨਾ ਮੈਂ ਕਿਸੇ ਨੂੰ ਚਿੱਠੀਆਂ ਪਾਵਾਂ ਇੱਥੇ।
ਵੇ ਘਰੇ ਤਾਂ ਧੀਆਂ ਰਾਜੇ ਰਾਣੇ ਨੇ ਨਹੀਂ ਰੱਖੂਗਾ, ਤੂੰ ਕਿੱਧਰੋਂ ਰੱਖ ਲੇਂਗਾ? ਵਿਆਹ ਕੇ ਤੋਰਨੀ ਐ, ਮੈਂ ਕਿਦੋਂ ਤੈਨੂੰ ਹਟਾਉਣੀ ਐ ਵੀ ਨਾ ਤੋਰ। ਪਰ ਜਿਹੜੀ ਗੱਲ ਤੂੰ ਮੇਰੇ ਪੇਕਿਆਂ ਨੂੰ ਕਹਿਣਾ ਨਾ, ਇਹ ਗੱਲ ਗਲਤ ਐ। ਮੈਂ ਉਹਦੇ ਪੇਕਿਆਂ ਦਾ ਹਜਾ ਲਵਾਉਣਾ ਨਾਲੇ ਤਾਂ ਅਗਲੇ।
ਨਹੀਂ ਲਵਾਉਣਾ ਨਾ ਹਲਵਾ ਲਾ ਹਜ਼ਾਰ ਲਾਉਣ, ਉਹਨੇ ਪ- ਝੰਡੇ ਕਿਤੇ ਝੂਲਦੇ ਸੀ, ਹਜ਼ਾਰ ਲਾਉਣਾ ਫਲਾਨਾ ਲੈਣਾ। ਮੈਂ ਦੇਖ ਕਿਸੇ ਨਾਲ ਕਲੇਸ਼ ਨਹੀਂ ਕਰਦਾ, ਨਾ ਮੈਂ ਤੇਰੇ ਨਾਲ ਕਰਾਂ ਨਾ ਉਹਨਾਂ ਨਾਲ ਕਰਾਂ, ਠੀਕ ਹੈ? ਮੈਨੂੰ ਸਾਰਾ ਕੁਝ ਪਤਾ ਵੀ ਕਿੱਥੇ ਕੀ ਪਿਆ, ਕਿੱਥੇ ਕੀ ਹੈਗਾ, ਠੀਕ ਹੈ? ਇਹ ਕਰੂੰ ਮੈਂ ਤੇਰੇ ਨਾਲ ਬਾਅਦ ਚ ਗੱਲਾਂ, ਠੀਕ ਹੈ? ਕੋਈ ਨਾ ਕੁੜੀ ਨੂੰ ਤੋਰਦਾ, ਉਦੋਂ ਬਾਅਦ ਚ ਦੇਖੂਗਾ, ਨਾਲੇ ਉਹਨਾਂ ਨੂੰ ਦੇਖੂ ਮੇਰੇ ਵੱਡੇ ਸਾਲੇਦਾਰਾਂ ਨੂੰ, ਨਾਲੇ ਤੈਨੂੰ ਦੇਖੂਗਾ। ਤੇ ਚੁੱਪ ਕਰਕੇ ਤੈਨੂੰ ਦੱਸਤਾ, ਅਗਲੇ ਹਫਤੇ ਸੂਈਸਰ ਆਨੰਦ ਕਾਰਜ ਕਰਨੇ ਕੁੜੀ ਦੇ, ਜੇ ਚਿੱਤ ਮੰਨਦਾ ਤਾਂ ਸੂਈਸਰ ਆ ਜੀ, ਨਹੀਂ ਤੇਰਾ ਮਰਜ਼ੀ ਹੈ।
ਮੇਰੀ ਜਾਂਦੀ ਆ ਜੁੱਤੀ, ਮੈਨੂੰ ਸੂਟ ਨਾ ਕੋਈ ਚੀਜ਼ ਵੀ।
ਸੂਟ ਲਿਆਉਣ ਨੂੰ ਤੇਰੇ ਕੋਲ ਸਾਰਾ ਕੁਝ ਹੈ, ਆਪੇ ਲੈ ਲਈ ਸੂਟ ਲੈ ਲਈ ਤੈਨੂੰ।
ਆਏ ਨਹੀਂ ਮੈਂ ਜਾਂਦੀ, ਐ ਕਿ ਮੈਂ ਜੁੱਲੀ ਚੱਕਾਂ ਦੀ ਆ ਵੀ ਐ ਜਾ ਵੜੂੰਗੀ। ਕੋਈ ਮਾੜੀ ਮੋਟੀ ਕੋਈ ਬੰਦਾ ਤਿਆਰੀ ਕਰਦਾ ਹੁੰਦਾ, ਉਹ ਜਮਾ ਸੰਗ ਸ਼ਰਮ ਲਾ ਲਈ। ਸਾਰਾ ਦਿਨ ਮੇਰੇ ਪੇਕਿਆਂ ਨੂੰ ਨਿੰਦੀ ਜਾਂਦਾ, ਪਤਾ ਨਹੀਂ ਕੀ ਅੱਗ ਭਾਲਦਾ ਉਹਨਾਂ ਤੋਂ।
ਲੈ, ਮੈਨੂੰ ਤਾਂ ਐਂ ਸੀ ਵੀ ਇਹ ਟੂਮਾਂ ਦੀ ਗੱਲ ਛੇੜ ਕੇ ਮੇਰੇ ਨਾਲ ਲੜੂਗਾ, ਟੂਮਾ ਤਾਂ ਮੇਰੇ ਕੋਲੇ ਹੈ ਨਾ, ਇਹਨੇ ਰੌਲਾ ਪਾਇਆ। ਮੇਰੇ ਦਿਲ 'ਚ ਐਂ ਸੀ ਵੀ ਇਹ ਰੌਲਾ ਪਾਊਗਾ, ਮੈਂ ਆਪਦੇ ਪੇਕਿਆਂ ਨੂੰ ਸੱਦੂਗੀ, ਵੱਧ ਧੂਤਕੜਾ ਪਊਗਾ ਤੇ ਇੰਨੇ 'ਚ ਕੁੜੀ ਦਾ ਵਿਆਹ ਹੋਣਾ ਨਹੀਂ ਹੈਂ। ਤੇ ਪਰ ਇਹ ਗੱਲਾਂ ਉਲਟ ਹੋਈ ਜਾਂਦੀਆਂ, ਬਿਨਾਂ ਸਿਉਣੇ ਤੋਂ ਵਿਆਹ ਕਰੂਗਾ ਕਿਵੇਂ? ਕਿ ਜਾਣ ਕੇ ਛੇੜਦਾ ਮੈਨੂੰ ਵੀ ਇਹ ਬੋਲੂਗੀ ਕੁਛ। ਚੱਲ ਕੋਈ ਨਾ, ਵੇਹਨੀ ਆ ਮੈਂ ਬਿਨਾਂ ਸਿਉਣੇ ਤੋਂ ਕਿਵੇਂ ਤੋਰਦਾ ਕੁੜੀ ਨੂੰ। ਨਾਲੇ ਬਿਨਾਂ ਸਿਉਣੇ ਤੋਂ ਤੋਰਦਾ, ਖਾਲੀ ਹੱਥ ਤੋਰਦਾ ਤਾਂ ਅੱਜ ਤੋਰਦੇ, ਠੀਕ ਹੈ ਨਾ? ਸੂਈ ਸਰ ਨੰਦ ਜਾ ਕੇ ਦੇਣੇ ਆ ਦੇ ਦੇ, ਮੇਰੇ ਭਾ ਦੀ ਨਾ ਹੋਵੇ ਕੁੜੀ ਦਾ ਵਿਆਹ, ਘਰੇ ਬੈਠੀ ਆ ਕੰਮ ਕਰਵਾਈ ਜਾਊਂਗੀ ਮੈਂ ਤਾਂ।